ਰੋਜ਼ ਨਵਾਂ ਪਾ ਸਕਦੀ ਹਾਂ ਮੈਂ ਤਾਂ, ਜਿੰਨੇ ਤੁਸੀਂ ਰੇਟ ਸਸਤੇ ਲਾਏ ਹੋਏ ਆ ਤੇ ਰੋਜ਼ ਤਿੰਨ ਸੌ ਪੈਂਹਠ ਦੇ ਨਵੇਂ ਕੱਪੜੇ। ਨਵਾਂ ਮਾਲ ਆਇਆ ਤੇ ਸਸਤਾ ਵੀ ਆਇਆ, ਤੁਹਾਨੂੰ ਪਸੰਦ ਵੀ ਆਏਗਾ। ਕਿੰਨੇ ਰੁਪਏ ਤੋਂ ਸਟਾਰਟ ਹੋ ਰਹੇ, ਪਹਿਲੇ ਇਹ ਦੱਸੋ।
ਇਹ ਟੀ-ਸ਼ਰਟ ਦੀ ਆਪਾਂ ਗੱਲ ਕਰ ਲੈਂਦੇ ਹੈਗੇ, ਸਟਾਰਟਿੰਗ ਟੀ-ਸ਼ਰਟ ਤੋਂ ਕਰਦੇ ਹੈਗੇ। ਲੇਡੀਜ਼ ਵਾਸਤੇ ਟੀ-ਸ਼ਰਟ ਕਿੰਨੀ ਪਿਆਰੀ ਆ ਚੁੱਕੀ ਹੈ, ਇਹ ਕਿੰਨਾ ਪਿਆਰਾ ਸਟਾਫ ਹੈਗਾ ਆ। ਇਹ ਆਪਾਂ ਦੇਣੀ ਸਿਰਫ ਇੱਕ ਸੌ ਤੇ ਚੁਤਾਲੀ ਰੁਪਏ ਵਿੱਚ। ਆਪਾਂ ਕੋਟ ਸੈਟ ਦੀ ਗੱਲ ਕਰ ਲਈਏ, ਦੇਖੋ ਕੋਟ ਸੈਟ ਕਿੰਨੇ ਕਿੰਨੇ ਫਾਈਨ ਆ ਚੁੱਕੇ ਹੈਗੇ ਆ।
ਕਿਆ ਬਾਤ ਹੈ, ਬਹੁਤ ਸੋਹਣੇ ਨੇ।
ਅਲੱਗ-ਅਲੱਗ ਡਿਜ਼ਾਈਨਿੰਗ ਹੈਗੀ, ਅਲੱਗ-ਅਲੱਗ ਇਹ 'ਚ ਕੰਟਰਾਸਟਮੈਂਟ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਸਟਾਫ ਆ ਚੁੱਕੇ ਹੈਗੇ ਆ। ਬਾਹਰ ਸਾਨੂੰ ਮੰਨ ਕੇ ਸਟਾਰਟਿੰਗ ਰੇਂਜ ਹੋਣੀ ਅੱਠ ਸੌ ਨੌ ਸੌ ਦੀ, ਆਪਾਂ ਦੇਣਾ ਸੀਤਾ ਸਲਾਇਆ ਪੰਜ ਸੌ ਤੇ ਚੁਰਾਨਵੇਂ ਰੁਪਏ ਵਿੱਚ।
ਇਹ ਸਟਿਚ ਕੀਤਾ ਹੋਇਆ, ਮਤਲਬ ਪੂਰਾ ਦੋ ਪੀਸਾਂ ਦਾ ਸੈੱਟ ਦੇ ਰਹੇ ਹੋ ਪੰਜ ਸੌ ਰੁਪਏ ਦੇ ਵਿੱਚ।
ਮੈਂ ਰੋਟੀ ਖਾਣ ਨੂੰ ਟਾਈਮ ਨਹੀਂ ਲੱਗਦਾ ਹੈਗਾ, ਕਿਉਂਕਿ ਇੱਥੇ ਤੁਹਾਨੂੰ ਪਤਾ ਕਰਾਊਡ ਇੰਨਾ ਹੁੰਦਾ ਹੈਗਾ। ਕਈ ਵਿਚਾਰੇ ਹਲੇ ਸੇਲਮੈਨ ਜਿਹੜੇ ਹੈਗੇ ਨੇ, ਉਹ ਟਿਫਨ ਵੀ ਘਰ ਨੂੰ ਲੈ ਕੇ ਜਾਂਦੇ ਹੈਗੇ ਆ।
ਖੁੱਲਾ ਡੁੱਲਾ ਲੋਅਰ ਜਿਹੜਾ ਕਿ ਰਾਤ ਨੂੰ ਤੁਸੀਂ ਯੂਜ਼ ਕਰ ਸਕਦੇ ਹੋ ਸੌਣ ਲੱਗੇ, ਨਾਈਟ ਸੂਟ ਦੇ ਵਿੱਚ ਪਾਕਟਸ ਨਾਲ ਬਣੀਆਂ ਹੋਈਆਂ ਨੇ। ਔਰ ਮੈਂ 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 ਗੈਸ ਕਰਦੀ ਹਾਂ ਇਹ ਹੋਏਗਾ ਪੰਦਰਾਂ ਸੌ ਅਠਾਰਾਂ ਸੌ ਤੱਕ ਦੀ ਰੇਂਜ ਦੇ ਵਿੱਚ।
ਬਾਹਰ ਮਿਲਦਾ ਜੀ, ਆਪਾਂ ਇੰਨੇ ਤੁਹਾਨੂੰ ਦੋ ਦੇ ਦੇਣੇ ਹੈਗੇ ਆ, ਆਪਾਂ ਦੇਣਾ ਸੱਤ ਸੌ ਤੇ ਚੁਤਾਲੀ ਰੁਪਏ ਵਿੱਚ।
ਰੇਟ ਗਲਤ ਲੱਗ ਗਿਆ ਤੁਹਾਡੇ ਕੋਲ?
ਇਹ ਰੇਟ ਗਲਤ ਨਹੀਂ ਲੱਗਾ ਜੀ, ਇਹ ਆਪਾਂ ਦੇਣਾ ਇੰਨੇ ਦਾ ਸਿਰਫ ਤਿੰਨ ਸੌ ਤੇ ਛਪੰਜਾ ਰੁਪਏ ਵਿੱਚ।
ਸੀਰੀਅਸਲੀ ਰੇਟ ਗਲਤ ਲੱਗ ਗਿਆ?
ਸੀਰੀਅਸਲੀ ਮੈਂ ਸਾਡੇ ਕੋਲ ਰੇਟ ਗਲਤ ਲੱਗਿਆ ਨਹੀਂ, ਹਰੇਕ ਚੀਜ਼ ਉੱਪਰ ਟੈਗ ਲੱਗੇ ਹੋਏ ਆ। ਇਹ ਥੋੜ੍ਹਾ ਆਪਾਂ ਹਰ ਇੱਕ ਤੇ ਮਹਿੰਗੇ ਰੇਟ ਲਾਈ ਜਾਣਾ ਹੈਗਾ, ਸਾਡੇ ਹਰ ਤੇ ਘੱਟ ਵੀ ਤੇ ਵੱਧ ਵੀ ਹੈਗੇ।
ਇਹ ਪੂਰਾ ਨਾਈਟ ਸੂਟ ਇੰਨਾ ਸੋਹਣਾ ਤਿੰਨ ਸੌ ਛਪੰਜਾ ਰੁਪਏ ਦੇ ਵਿੱਚ।
ਬਿਲਕੁਲ ਬਿਲਕੁਲ
ਤੇ ਮੈਨੂੰ ਇਹ ਦੱਸੋ ਕਿ ਤੂੰ ਲੈ ਕੇ ਕਿੱਥੋਂ ਆਉਂਦੇ ਹੋ ਇੰਨਾ ਸਾਰਾ ਮਾਲ?
ਮਹਾਰਾਜ, ਇਹ ਆਪਣੀ ਮੈਨੂਫੈਕਚਰਿੰਗ ਸਾਰੀ ਆਪਾਂ ਆਪ ਤਿਆਰ ਕਰਾਈ, ਸਾਡੇ ਆਪਣੇ ਕਾਰੀਗਰ ਸਾਰੇ ਹੈਗੇ ਆ, ਠੀਕ ਆ।
ਤਾਂ ਹੀ ਇੰਨੇ ਸਸਤੇ ਸਸਤੇ ਦੇ ਰਹੇ ਹੋ।
ਬਿਲਕੁਲ ਬਿਲਕੁਲ, ਤਾਂ ਹੀ ਤਾਂ ਆਪਾਂ ਨੂੰ ਵਾਰੇ ਖਾਂਦਾ ਜੀ ਇਹ।
ਡਰੈਸਸ
ਹਾਂਜੀ, ਲੌਂਗ ਮਿੱਡੀ ਆ ਚੁੱਕੀ, ਫਰੋਕ ਸਟਾਈਲ ਵੀ ਹੈ, ਸਟ੍ਰੇਟ ਵੀ ਹੈਗੀ ਆ। ਇਹ ਆਪਾਂ ਤੁਹਾਨੂੰ ਦੇਣੀ ਹੈਗੀ ਆ ਸਿਰਫ ਅੱਠ ਸੌ ਰੁਪਏ ਵਿੱਚ ਜੀ।
ਲੋ ਜੀ,
ਆਪਾਂ ਦੇਣੀ ਚਾਰ ਸੌ ਇਕਿਆਸੀ ਰੁਪਏ ਵਿੱਚ।
ਇਹ ਕਾਟਨ ਦਾ ਸਟੱਫ ਹੈ, ਤੁਹਾਨੂੰ ਪਤਾ ਹੈ ਨਾ?
ਹਾਂਜੀ, ਸਾਨੂੰ ਪਤਾ, ਤਾਂ ਹੀ ਵੇਚਦੇ ਆ ਆਪਾਂ ਕਾਟਨ ਦਾ ਕਰਕੇ। ਹੁਣ ਆਪਾਂ ਸਿਆਲਾ ਥੋੜ੍ਹਾ ਵੇਚਣਾ ਗਰਮੀਆਂ 'ਚ।
ਮਤਲਬ ਇੰਨੇ ਸਸਤੇ ਚੀਜ਼ਾਂ ਤੁਸੀਂ ਮਾਰਕੀਟ ਤੇ ਵੇਚਦੇ ਹੋ, ਕੁਝ ਬਚਾਉਂਦੇ ਹੋ ਆਪਦੇ ਲਈ। ਇਹਨਾਂ ਦੇ ਆਹ ਜਿਹੜੇ ਇੰਨੇ ਮੁੰਡੇ ਕੰਮ ਕਰਦੇ ਫਿਰਦੇ, ਇਹਨਾਂ ਦੇ ਖਰਚੇ ਕਿੱਦਾਂ ਕੱਢਣੇ ਆ?
ਆਪਾਂ ਪੰਜ ਪੰਜ ਦਸ ਦਸ ਰੁਪਏ ਦੇ ਮਾਰਜਨ ਚੀਜ਼ਾਂ ਵੇਚੀ ਹੈਗੀਆਂ।
ਦੇ ਕੋਲ ਆਏ ਹੋਏ ਨੇ ਔਰ ਪੂਰੀਆਂ ਡਰੈਸਸ ਵੀ ਤੁਹਾਨੂੰ ਇੱਥੇ ਮਿਲਣਗੀਆਂ। ਔਰ ਮੈਂ ਇਹ ਵੀ ਗੱਲ ਤੁਹਾਨੂੰ ਹਰਜੀਤ ਜੀ ਪੁੱਛਣਾ ਚਾਹੁੰਦੀ ਆ, ਇਹਨਾਂ ਚੀਜ਼ਾਂ ਤੇ ਜੇਕਰ ਕੋਈ ਇਕੱਠੀ ਸ਼ਾਪਿੰਗ ਕਰਦਾ, ਮਤਲਬ ਵੀਹ ਪੱਚੀ ਹਜ਼ਾਰ ਦੀ, ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰਦਾ, ਕੋਈ ਗਿਫਟ ਗੁਫਟ ਦੋਗੇ ਕਿ ਨਹੀਂ ਦੋਗੇ?
ਸਾਡੇ ਜਿਹੜੇ ਰੇਟ ਹੀ ਗਿਫਟ ਵਾਲੇ ਹੈਗੇ ਆ, ਸਾਡੇ ਰੇਟ ਗਿਫਟ ਨਾਲ ਦੇ ਆ,
ਰੇਟ ਗਿਫਟ। ਅੱਛਾ, ਜਿਹੜੇ ਰੇਟ ਤੁਸੀਂ ਦੇ ਰਹੇ ਹੋ ਮਾਰਕੀਟ ਦੇ ਵਿੱਚੋਂ ਕਿਤੇ ਹੋਰ ਨਹੀਂ ਮਿਲਣੇ।
ਕਿਤੇ ਮਿਲਣੇ ਨਹੀਂ ਤੁਹਾਨੂੰ। ਆਪਾਂ ਖੁੱਲ੍ਹਾ ਚੈਲੰਜ ਕਰਦੇ ਹੈਗੇ ਆ, ਸਟਾਫ ਚੈੱਕ ਕਰ ਲੈਣਾ ਤੇ ਰੇਟ ਚੈੱਕ ਕਰ ਲੈਣਾ। ਬੋਲ ਬਿਲਕੁਲ ਬਿਲਕੁਲ। ਆਹ ਦੇਖੋ ਜੀ, ਹੋਰ ਮਾਰਾ ਧਮਾਕਾ ਕਰਨ ਲੱਗੇ, ਧਾਗੇ ਦਾ ਕੰਮ ਕੀਤਾ, ਕਿੰਨਾ ਸੋਹਣਾ ਕੁੜਤਾ ਆ ਚੁੱਕਿਆ ਹੈਗਾ। ਇਹ ਆਪਾਂ ਸੀਤਾ ਸਿਲਾ ਦੇਣਾ ਸਿਰਫ ਸੱਤ ਸੌ ਰੁਪਏ ਵਿੱਚ।
ਸੱਤ ਸੌ ਰੁਪਏ ਦਾ ਇਹ ਜਿਹੜਾ ਕੱਪੜਾ ਹੀ ਆ ਨਾ, ਮਾਰਕੀਟ 'ਚ ਬਹੁਤ ਮਹਿੰਗਾ ਮਿਲਦਾ, ਜਿੱਥੇ ਤੁਸੀਂ ਧਾਗੇ ਦਾ ਕੰਮ ਵਾਲਾ ਸਸਤਾ ਦੇ ਰਹੇ ਹੋ।
ਇਹ ਆਪਾਂ ਦੇਣਾ ਸੱਤ ਸੌ ਦਾ। ਜੀ ਦੇਖਣ ਚੀਜ਼ ਸੇਮ ਲੱਗਦੀ ਆ।
ਘੱਟ ਘਾਟਾ ਪੈ ਜਾਊਗਾ ਤੁਹਾਨੂੰ, ਸੱਚੀ ਕਹਿ ਰਹੀ ਹਾਂ।
ਆਹ ਆਪਾਂ ਦੇਣਾ, ਇਹ ਆਪਾਂ ਪੰਜ ਸੌ
ਹਲੇ ਵੀ ਰੇਟ ਚੇਂਜ ਕਰ ਲਓ, ਆਈ ਰੀਲ ਦੁਬਾਰਾ, ਵੀਡੀਓ ਦੁਬਾਰਾ ਬਣਾ ਲਾਂਗੇ, ਰੇਟ ਚੇਂਜ ਕਰ ਲਓ।
ਵੀਡੀਓ ਦੁਬਾਰਾ ਬਣਾਉਣੀ, ਜੋ ਚੱਲਦਾ ਚੱਲਣ ਦਿਓ ਮਹਾਰਾਜ। ਦੇਖੋ ਪੰਜ ਸੌ ਪਝੱਤਰ ਦੇਣਾ, ਇਹ ਸੱਤ ਸੌ ਦਾ ਪੰਜ ਸੌ ਪਝੱਤਰ ਦੀ ਕੰਪੈਰੀਜ਼ਨ ਕਰਕੇ ਦੱਸੋ ਕੀ ਫਰਕ ਲੱਗਦਾ ਤੁਹਾਨੂੰ ਇਹਦੇ ਵਿੱਚ।
ਇਹ ਆਪਾਂ ਜੈਗਿੰਗ ਵੀ ਲਿਆਂਦੀ ਹੈ, ਇਕੱਲੇ ਕੁੜਤੇ ਥੋੜ੍ਹੇ ਦੇਈ ਜਾਣੇ, ਆਪਾਂ ਨਾਲ ਜੈਗਿੰਗ ਵੀ ਦੇਣੀ ਕਿ ਪੂਰੇ ਸਟੈਚੂਅਲ ਪੀਸ ਹੈਗੇ। ਪਾਕਟਾਂ ਦੇਖੋ ਕਿੰਨੀ ਵਧੀਆ ਲੱਗੀ, ਕ੍ਰਾਸ ਪਾਕਟ ਆ ਚੁੱਕੀ ਹੈਗੀ ਆ। ਇਹ ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਸਿਰਫ ਛੇ ਸੌ ਤੇ ਪਝੱਤਰ ਤੋਂ ਸ਼ੁਰੂ ਹੋ ਜਾਂਦੇ ਤੇ ਕੋਈ ਪੰਜ ਸੌ ਬਾਹਠ ਦੀ, ਕੋਈ ਛੇ ਸੌ ਪਝੱਤਰ ਦੀ ਹੈਗੀ। ਇਸੇ ਬੱਚੇ ਤੋਂ ਲੈ ਕੇ ਸਿਆਣਾ ਤੱਕ ਹਰ ਤਰ੍ਹਾਂ ਵੈਰਾਈਟੀ ਮਿਲ ਜਾਂਦੀ ਹੈਗੀ ਹੈ। ਜਿੱਦਾਂ ਕਿ ਪਤਾ ਪੂਰਾ ਫੈਮਿਲੀ ਕੰਪਲੀਟ ਸ਼ੋਰੂਮ ਹੈ ਇੱਥੇ ਕਿ ਬੱਚਿਆਂ ਦਾ ਸਮਾਨ ਰੈਡੀਮੇਡ, ਲੇਡੀਜ਼, ਜੈਂਟਸ, ਮਨਿਆਰੀ, ਜੁਐਲਰੀ ਹੋ ਗਿਆ, ਫੁੱਟਵੇਅਰ ਹੋ ਗਿਆ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਕ ਛੱਤ ਥੱਲੇ ਮਿਲਣੀ ਹੈਗੀ ਆ। ਦੇਖੋ ਫਰੋਕ ਸਟਾਈਲ ਆ ਚੁੱਕਿਆ ਜੀ, ਪਲਾਜੋ ਸੂਟ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ। ਦੇਖੋ ਧਾਗੇ ਦਾ ਕੰਮ ਕੀਤਾ ਹੈ, ਕਿੰਨੇ ਕਿੰਨੇ ਠੰਡੇ ਕਲਰ ਆ ਚੁੱਕੇ ਹੈਗੇ ਆ ਤੇ ਨਾਲ ਦੇਖੋ ਕਿੰਨੇ ਪਿਆਰੇ ਨੈਕ ਬਣੇ ਹੈਗੇ। ਨਾਲ ਦੇਖੋ
ਕਾਟਨ ਦਾ, ਪ੍ਰੋਪਰ ਕਾਟਨ ਦਾ ਕੁੜਤਾ ਬਾਰਾਂ ਸੌ ਰੁਪਏ ਦਾ ਵਿਦ ਸਟੱਫ, ਇਹਦੇ ਨਾਲ ਦੁਪੱਟਾ ਵੀ ਹੈ, ਇਹਦੇ ਨਾਲ ਪਲਾਜ਼ੋ ਵੀ ਹੈ। ਜਦੋਂ ਵੀ ਤੁਸੀਂ ਕੱਪੜਿਆਂ ਦੀ ਇੰਨੀ ਜ਼ਿਆਦਾ ਭਰਮਾਰ ਦੇਖਦੇ ਹੋ ਤੇ ਬਹੁਤ ਜ਼ਿਆਦਾ ਰਸ਼ ਦੇਖਦੇ ਹੋ ਤਾਂ ਸਮਝ ਲਓ ਉਹ ਵੱਡਾ ਡਿਪੂ ਹੈ ਜੀ। ਵੱਡਾ ਡਿਪੂ ਬੰਗੇ ਵਿਖੇ ਫਿਰ ਤੋਂ ਮੈਂ ਪਹੁੰਚ ਗਈ ਹਾਂ ਔਰ ਬਹੁਤ ਸੋਹਣੇ ਸੋਹਣੇ ਕੁੜਤੇ ਆ ਜਿਹੜੇ ਕਿ ਇੱਥੇ ਆ ਗਏ ਨੇ, ਪਰ ਇਸ ਤੇ ਰੇਟ ਮੈਂ ਨਹੀਂ ਤੁਹਾਨੂੰ ਦੱਸਣੇ, ਇੱਥੋਂ ਦੇ ਰੇਟ ਤੁਹਾਨੂੰ ਦੱਸਣਗੇ ਜੀ ਇੱਥੇ ਕੰਮ ਕਰ ਰਹੇ ਨੇ ਜਿਹੜੇ ਕਿ ਇੱਥੋਂ ਮੈਨੇਜ ਕਰ ਰਹੇ ਨੇ ਹਰਜੀਤ ਜੀ। ਸੋ ਹਰਜੀਤ ਜੀ, ਕੀ ਦੇਖ ਰਹੇ ਹੋ, ਕੀ ਲੱਭ ਰਹੇ ਹੋ?
ਇਹ ਤਾਂ ਮੈਂ ਟੀ-ਸ਼ਰਟਾਂ ਨੂੰ ਸੈਟਿੰਗ ਸ਼ੂਟਿੰਗ ਕਰਾਉਣੇ ਪਏ, ਹਲੇ ਤਾਂ ਮਾਲ ਆਈ ਆ ਨਵਾਂ।
ਅੱਛਾ, ਟੀ-ਸ਼ਰਟਾਂ ਦੀ ਨਵੀਂ ਸੈਟਿੰਗ ਕਰਵਾ ਰਹੇ ਹੋ, ਨਵਾਂ ਮਾਲ ਆਇਆ, ਨਵੇਂ ਮਾਲ ਦੇ ਵਿੱਚ ਕੁਝ ਸਸਤਾ ਤੇ ਵਧੀਆ ਲੈ ਕੇ ਆਏ ਹੋ ਗਰਮੀਆਂ ਲਈ ਕਿ ਨਹੀਂ?
ਮੈਂ ਆਪਾਂ ਹੁਣ ਮਾੜੇ ਕੰਮ ਕਰਦੇ ਸੀ ਤੇ ਹੁਣ ਵਿੱਚ ਆ ਕੇ ਚਲੋ ਹੁਣ ਕੁਛ ਕਰਨੀ, ਥੋੜੀ ਹੈਲਪ ਕਰਨੀ ਪੈਣੀ ਸੀ। ਇੱਦਾਂ ਕਰੋ, ਇੱਧਰ ਪਾਸੇ ਆਓ ਅੰਦਰ, ਠੀਕ ਹੈ?
ਮੈਂ ਆ ਜਾਨੀ ਆ।
ਤੇ ਆਪਾਂ ਤੁਹਾਨੂੰ ਦਿਖਾਉਂਦੇ ਵੈਰਾਈਟੀ ਤੇ ਮਾੜੀ ਸੈਟਿੰਗ ਕਰ ਲਓ ਮਾੜੀ, ਤੁਹਾਨੂੰ ਦਿਖਾਉਣਾ ਵੈਰਾਈਟੀ ਫਿਰ ਮੈਂ।
ਬਿਲਕੁਲ ਬਿਲਕੁਲ, ਵੈਰਾਈਟੀ ਦੇਖਣ ਦੇ ਲਈ ਹਮੇਸ਼ਾ ਜਿਹੜੀ ਕਿ ਵੈਰਾਈਟੀ ਤੁਹਾਨੂੰ ਦਿਖਾਈ ਜਾਂਦੀ ਹੈ ਉਹ ਲਾਈਵ ਦਿਖਾਈ ਜਾਂਦੀ ਹੈ ਔਰ ਤੁਹਾਨੂੰ ਪਸੰਦ ਵੀ ਬਹੁਤ ਜ਼ਿਆਦਾ ਆਉਂਦੀ ਹੈ। ਔਰ ਅੱਜ ਜਿਹੜੀ ਕਿ ਚੀਜ਼ਾਂ ਦਿਖਾਉਣ ਲੱਗੇ ਨੇ, ਕਹਿੰਦੇ ਕਿ ਨਵਾਂ ਮਾਲ ਆਇਆ ਤੇ ਸਸਤਾ ਵੀ ਆਇਆ, ਤੁਹਾਨੂੰ ਪਸੰਦ ਵੀ ਆਏਗਾ। ਕਿੰਨੇ ਰੁਪਏ ਤੋਂ ਸਟਾਰਟ ਹੋ ਰਹੇ ਪਹਿਲੇ ਇਹ ਦੱਸੋ?
ਇਹ ਟੀ-ਸ਼ਰਟ ਦੀ ਆਪਾਂ ਗੱਲ ਕਰ ਲੈਂਦੇ ਹੈਗੇ, ਸਟਾਰਟਿੰਗ ਟੀ-ਸ਼ਰਟ ਤੋਂ ਕਰਦੇ ਹਾਂ। ਲੇਡੀਜ਼ ਵਾਸਤੇ ਟੀ-ਸ਼ਰਟ ਕਿੰਨੀ ਪਿਆਰੀ ਆ ਚੁੱਕੀ ਹੈ, ਕਿੰਨਾ ਪਿਆਰਾ ਸਟਾਫ ਹੈਗਾ ਆ। ਇਹ ਆਪਾਂ ਦੇਣੀ ਸਿਰਫ ਇੱਕ ਸੌ ਤੇ ਚੁਤਾਲੀ ਰੁਪਏ ਵਿੱਚ।
ਇੱਕ ਸੌ ਚੁਤਾਲੀ ਰੁਪਏ ਦੇ ਵਿੱਚ ਟੀ-ਸ਼ਰਟ, ਤੁਸੀਂ ਸਹੀ ਕਰ ਰਹੇ ਹੋ? ਮਤਲਬ ਇੰਨਾ ਸਸਤਾ ਮਾਲ ਖਰੀਦਦੇ ਕਿੱਥੋਂ?
ਅਸੀਂ ਸਸਤਾ ਖਰੀਦਦੇ ਤੇ ਸਸਤਾ ਵੇਚਦੇ ਹੈਗੇ ਆ। ਇਹ ਨਹੀਂ ਕਿ ਆਪਾਂ ਸਸਤਾ ਖਰੀਦ ਕੇ ਮਹਿੰਗਾ ਵੇਚਣੇ, ਸਾਡੇ ਉਹ ਕੰਮ ਹੈ ਨਹੀਂ, ਕਿਉਂਕਿ ਇੱਥੇ ਕਰਾਊਡ ਇੰਨਾ ਹੁੰਦਾ, ਆਪਾਂ ਹਰ ਇੱਕ ਭੈਣ ਭਾਈ ਦੇ ਫਾਇਦੇ ਕਰੀਦੇ ਹੈਗੇ ਆ।
ਮਤਲਬ ਹੁਣ ਜਿਹੜੀਆਂ ਵੀ ਕਾਲਜ ਜਾ ਰਹੀਆਂ ਕੁੜੀਆਂ ਨੇ ਜਾਂ ਫਿਰ ਸਕੂਲ ਜਾ ਰਹੀਆਂ ਗਰਲਸ ਨੇ, ਉਹਨਾਂ ਨੂੰ ਅਲੱਗ-ਅਲੱਗ ਮਹਿੰਗੇ ਕੱਪੜੇ ਖਰੀਦਣ ਦੀ ਲੋੜ ਨਹੀਂ, ਕਿਉਂਕਿ ਟੀ-ਸ਼ਰਟਾਂ ਬਹੁਤ ਸਸਤੇ ਭਾਅ ਦੇ ਵਿੱਚ ਦੇ ਰਿਹਾ। ਮੈਨੂੰ ਲੱਗਦਾ ਕਿ ਤੁਸੀਂ ਪੰਜ ਸੌ ਦੀਆਂ ਤਿੰਨ ਚਾਰ ਟੀ-ਸ਼ਰਟਾਂ ਲੈ ਕੇ ਜਾ ਸਕਦੇ ਹੋ ਈਜ਼ੀਲੀ।
ਇਹ 'ਚ ਹਰ ਤਰ੍ਹਾਂ ਤੁਹਾਨੂੰ ਵੈਰਾਈਟੀ ਮਿਲਣੀ ਹੈਗੀ, ਹਰ ਤਰ੍ਹਾਂ ਕਲਰ ਮਿਲਣੇ ਹੈਗੇ। ਤਾਂ ਆਪਾਂ ਕੋਟ ਸੈਟ ਦੀ ਗੱਲ ਕਰ ਲਈਏ, ਦੇਖੋ ਕੋਟ ਸੈਟ ਕਿੰਨੇ ਕਿੰਨੇ ਫਾਈਨ ਆ ਚੁੱਕੇ ਹੈਗੇ ਆ।
ਕਿਆ ਬਾਤ ਹੈ, ਬਹੁਤ ਸੋਹਣੇ ਨੇ।
ਅਲੱਗ-ਅਲੱਗ ਡਿਜ਼ਾਈਨਿੰਗ ਹੈਗੀ, ਅਲੱਗ-ਅਲੱਗ ਇਹ 'ਚ ਕੰਟਰਾਸਟ ਮੈਨ ਹੈਗੇ। ਦੇਖੋ ਕਿੰਨੇ ਕਿੰਨੇ ਸੋਹਣੇ ਸਟਾਫ ਆ ਚੁੱਕੇ ਹੈਗੇ ਆ। ਬਾਹਰ ਸਾਨੂੰ ਮੰਨ ਕੇ ਸਟਾਰਟਿੰਗ ਰੇਂਜ ਹੋਣੀ ਅੱਠ ਸੌ ਨੌ ਸੌ ਦੀ, ਆਪਾਂ ਦੇਣਾ ਸੀਤਾ ਚਲਾਇਆ ਪੰਜ ਸੌ ਤੇ ਚੁਰਾਨਵੇਂ ਰੁਪਏ ਵਿੱਚ।
ਇਹ ਸਟਿਚ ਕੀਤਾ ਹੋਇਆ, ਮਤਲਬ ਪੂਰਾ ਦੋ ਪੀਸਾਂ ਦਾ ਸੈੱਟ ਦੇ ਰਹੇ ਹੋ ਪੰਜ ਸੌ ਰੁਪਏ ਦੇ ਵਿੱਚ, ਪੰਜ ਸੌ ਚੁਰਾਨਵੇਂ ਰੁਪਏ ਦੇ ਵਿੱਚ। ਮਤਲਬ ਮੈਨੂੰ ਕਿਤੇ ਨਾ ਕਿਤੇ ਲੱਗ ਰਿਹਾ ਕਿ ਤੁਸੀਂ ਨਾ ਜਨਤਾ ਦੇ ਨਾਲ ਮਜ਼ਾਕ ਕਰ ਰਹੇ ਹੋ। ਜਿਹੜੇ ਦਰਸ਼ਕ ਦੇਖਦੇ ਹੁੰਦੇ ਇਹਨਾਂ ਨੂੰ ਕਈ ਵਾਰੀ ਇਹਨਾਂ ਨੂੰ ਮਿੱਠੀ ਜਿਹੀ ਗੋਲੀ ਦੇ ਦਿੰਦੇ ਹੋ ਕਿ ਤੁਹਾਡੇ ਕੋਲ ਆ ਜਾਣ, ਬਾਅਦ ਚੋਂ ਮਹਿੰਗਾ ਚੀਜ਼ ਲਾ ਦਈਏ ਇਹਨਾਂ ਨੂੰ,
ਮੈਡਮ ਆਪਾਂ ਮਿੱਠੀ ਗੋਲੀ ਦੇਣ ਦੀ ਗੱਲ ਨਹੀਂ ਕਰਦੇ, ਸਭ ਕੁਝ ਜਦੋਂ ਮਰਜ਼ੀ ਤੁਸੀਂ ਆ ਕੇ ਬਾਈ ਕਰ ਸਕਦੇ ਹੈਗੇ, ਪਰ ਆਉਣਾ ਥੋੜ੍ਹਾ ਜਲਦੀ, ਤੁਹਾਨੂੰ ਪਤਾ ਵੈਰਾਈਟੀ ਜ਼ਿਆਦਾ ਹੁੰਦੀ ਹੈਗੀ ਹੈ ਤੇ ਨਾਲ ਨਾਲ ਚੀਜ਼ਾਂ ਸੋਲਡ ਹੋਈ ਨਹੀਂ ਹੈਗੀਆਂ, ਫਿਰ ਤੁਸੀਂ ਆਉਣੇ ਲੇਟ ਹੈ ਨਾ।
ਵਿਕ ਜਾਂਦੀਆਂ ਨੇ। ਬਿਲਕੁਲ ਇਹੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਸੀ, ਜਿਹੜੀਆਂ ਚੀਜ਼ਾਂ ਲਾਈਵ ਦਿਖਾਉਂਦੇ ਨੇ, ਲਾਈਵ ਇੰਨੀ ਕੁ ਜਨਤਾ ਬੈਠੀ ਹੁੰਦੀ ਆ ਸਟੱਫ ਪਿੱਛੇ ਕਿ ਆਹ ਸਟੱਫ ਮੈਨੂੰ ਪਸੰਦ ਆ, ਫਟਾਫਟ ਬੁਕਿੰਗ ਦੇ ਆਰਡਰ ਜਿਹੜੇ ਕਿ ਚੱਲਦੇ ਰਹਿੰਦੇ ਨੇ ਤੁਹਾਡੇ।
ਤੁਹਾਨੂੰ ਪਤਾ ਇੱਥੇ ਮੈਂ ਰੋਟੀ ਖਾਣ ਨੂੰ ਟਾਈਮ ਨਹੀਂ ਲੱਗਦਾ ਹੈਗਾ, ਕਿਉਂਕਿ ਇੱਥੇ ਤੁਹਾਨੂੰ ਪਤਾ ਕਰਾਊਡ ਇੰਨਾ ਹੁੰਦਾ ਹੈਗਾ, ਕਈ ਵਿਚਾਰੇ ਹਰੇ ਸੇਲਮੈਨ ਜਿਹੜੇ ਹੈਗੇ ਨੇ ਉਹ ਟਿਫਨ ਵੀ ਘਰ ਨੂੰ ਲੈ ਕੇ ਜਾਂਦੇ ਹੈਗੇ ਆ।
ਨਹੀਂ, ਵੱਡੀਆਂ ਵੱਡੀਆਂ ਗੱਲਾਂ ਤਾਂ ਬਹੁਤ ਕਰ ਰਹੇ ਹੋ ਕਿ ਬਹੁਤ ਜ਼ਿਆਦਾ ਰੋਟੀ ਖਾਣ ਜੋਗਾ ਟਾਈਮ ਨਹੀਂ ਹੈ, ਲੋਕ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ। ਮੈਨੂੰ ਲੱਗਦਾ ਅੱਜ ਤੁਸੀਂ ਕੋਟ ਸੈਟ ਤੇ ਟੀ-ਸ਼ਰਟਾਂ ਹੀ ਦਿਖਾਣੀਆਂ ਨੇ ਬਸ, ਮੈਂ ਨਹੀਂ ਦੇਖਣੇ। ਮੈਨੂੰ ਹੋਰ ਦੱਸੋ ਨਵਾਂ ਕੀ ਲੈ ਕੇ ਆਏ ਹੋ?
ਹੋਰ ਆਪਾਂ ਟੀ-ਸ਼ਰਟ ਆਪਾਂ ਹੋਰ ਵਧੀਆ ਹੋਰ ਵੀ ਦੇਣੇ ਹੈਗੇ। ਆਪਾਂ ਤੁਹਾਨੂੰ ਦਿਖਾਣੇ ਨਾਈਟ ਸੂਟ, ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ। ਨਾਈਟ ਸੂਟ ਕਿੰਨਾ ਸੋਹਣਾ ਦੇਖੋ ਸਟਾਫ ਆ ਚੁੱਕਿਆ ਹੈਗਾ। ਇੱਕ ਪੀਸ ਆਪਾਂ ਤੁਹਾਨੂੰ ਓਪਨ ਕਰਕੇ ਦਿਖਾਉਣੇ ਹੈਗੇ। ਇੰਨੀ ਵੈਰਾਈਟੀ ਆ ਚੁੱਕੀ ਹੈਗੀ ਇਹ 'ਚ, ਤੁਸੀਂ ਆਪ ਹੋਏ ਨਾ ਕਨਫਿਊਜ਼ ਕੀ ਲਈ ਕਿਹੜੀ ਛੱਡ ਕੇ ਆਈ। ਦੇਖੋ ਪੈਕਿੰਗ ਨਵੀਂ ਨਵੀਂ ਆਈ ਹੈਗੀ, ਹੁਣ ਸਾਨੂੰ ਵੀ ਪਤਾ ਲੱਗਣਾ ਖੋਲਣੀ ਕਿੱਧਰੋਂ ਹੈਗੀ ਹੈ। ਦੇਖੋ ਆ ਦੇਖੋ ਲੋਅਰ ਦੀ ਗੱਲ ਕਰ ਲਈਏ ਆਪਾਂ, ਤੁਹਾਨੂੰ ਪਹਿਲਾਂ ਦਿਖਾਉਂਦੇ ਹਾਂ ਲੋਅਰ। ਦੇਖੋ ਕਿੰਨਾ ਵਧੀਆ ਆ ਚੁੱਕਾ, ਪਾਕਟਾਂ ਬਣੀਆਂ ਹੈਗੀਆਂ ਨਾਲ, ਠੀਕ ਹੈ।
ਬਿਲਕੁਲ ਖੋਲ ਖੁੱਲਾ ਡੁੱਲਾ ਲੋਅਰ ਜਿਹੜਾ ਕਿ ਰਾਤ ਨੂੰ ਤੁਸੀਂ ਯੂਜ਼ ਕਰ ਸਕਦੇ ਹੋ ਸੌਣ ਲੱਗੇ। ਨਾਈਟ ਸੂਟ ਦੇ ਵਿੱਚ ਪਾਕਟਸ ਨਾਲ ਬਣੀਆਂ ਹੋਈਆਂ ਨੇ ਔਰ ਮੈਂ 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 ਗੈਸ ਕਰਦੀ ਹਾਂ ਇਹ ਹੋਏਗਾ ਪੰਦਰਾਂ ਸੌ ਅਠਾਰਾਂ ਸੌ ਤੱਕ ਦੀ ਰੇਂਜ ਦੇ ਵਿੱਚ।
ਬਾਹਰ ਮਿਲਦਾ ਜੀ, ਆਪਾਂ ਇੰਨੇ ਤੁਹਾਨੂੰ ਦੋ ਦੇ ਦੇਣੇ ਹੈਗੇ ਆ, ਆਪਾਂ ਦੇਣਾ ਸੱਤ ਸੌ ਤੇ ਚੁਤਾਲੀ ਰੁਪਏ ਵਿੱਚ।
ਇਹ ਸੱਤ ਸੌ ਚੁਤਾਲੀ ਰੁਪਏ ਦੇ ਵਿੱਚ ਮਿਲੇਗਾ।
ਹਾਂਜੀ ਹਾਂਜੀ, ਬਹੁਤ ਫਾਈਨ ਆ।
ਬਹੁਤ ਸੋਹਣਾ ਸਟੱਫ ਹੈ।
ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ, ਅਲੱਗ ਅਲੱਗ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈਗੀ ਆ। ਇਹ ਆਪਾਂ ਤੁਹਾਨੂੰ ਦੇਣਾ ਹੈਗਾ ਇਹ ਵੀ ਸੱਤ ਸੌ ਤੇ ਪੱਚੀ ਰੁਪਏ ਵਿੱਚ ਹੀ।
ਲੋ ਜੀ, ਸੱਤ ਸੌ ਪੱਚੀ ਰੁਪਏ ਦੇ ਵਿੱਚ। ਮੈਨੂੰ ਸੀਗਾ ਕਿ ਰੇਟ ਸ਼ਾਇਦ ਹੌਲੀ ਹੌਲੀ ਵਧਾਣਗੇ, ਪਰ ਰੇਟ ਤਾਂ ਘਟਾਈ ਜਾਂਦੇ ਹੋ, ਸੱਤ ਸੌ ਚੁਤਾਲੀ ਤੋਂ ਸੱਤ ਸੌ ਪੱਚੀ ਆ ਗਏ।
ਇਹ ਸੱਤ ਸੌ ਬਾਰਾਂ ਦੇਣਾ ਜੀ ਆਪਾਂ ਇਹ।
ਲੈ ਫਿਰ ਜ਼ਿਆਦਾ ਕਲਰ ਵੀ ਬਹੁਤ ਸੋਹਣੇ ਨੇ, ਰੈੱਡ ਕਲਰ ਦਾ ਨਾਈਟ ਸੂਟ ਸੱਤ ਸੌ ਬਾਰਾਂ ਰੁਪਏ ਦੇ ਵਿੱਚ।
ਬਿਲਕੁਲ ਬਿਲਕੁਲ, ਹਰ ਤਰ੍ਹਾਂ ਤੁਹਾਨੂੰ ਰੇਂਜ ਮਿਲਣੀ ਹੈਗੀ ਆ। ਦੇਖੋ ਕਿੰਨੇ ਕਿੰਨੇ ਸੋਹਣੇ ਲੌਂਗ ਵਿੱਚ ਆ ਚੁੱਕੇ ਹੈਗੇ ਆ। ਜੇ ਤੁਸੀਂ ਪਾਣੇ ਤਾਂ ਟਿਕ ਦੇ ਨਿਸ਼ਾਨ ਆਪਣੇ ਵੱਜਣ ਆਪਣੇ ਹੈਗੇ ਆ।
ਜੀ ਆਹ ਦੇਖੋ ਜੀ, ਬੈਕ ਤੇ ਵੀ ਪ੍ਰਿੰਟਿੰਗ ਕੀਤੀ ਹੋਈ ਹੈ, ਫਰੰਟ ਤੇ ਵੀ ਪ੍ਰਿੰਟਿੰਗ ਕੀਤੀ ਹੋਈ ਹੈ ਔਰ ਇਹ ਤੁਹਾਨੂੰ ਸੱਤ ਸੌ ਦੀ ਰੇਂਜ ਤੱਕ ਬੜੇ ਅਮੇਜ਼ਿੰਗ ਨਾਈਟ ਸੂਟ ਮਿਲਣ ਵਾਲੇ ਨੇ ਨਵੇਂ ਨਵੇਂ। Wow, this is very ਬਿਊਟੀਫੁਲ.
teddy ਵੀ ਆ ਗਿਆ teddy ਨਾਲ।
ਅੱਜ ਕੱਲ ਦੀਆਂ ਕੁੜੀਆਂ ਨੂੰ ਜਿਹੜੀਆਂ ਚੀਜ਼ਾਂ ਪਸੰਦ, ਮੈਂ ਰੇਟ ਗਲਤ ਲੱਗ ਗਿਆ ਤੁਹਾਡੇ ਕੋਲ?
ਇਹ ਰੇਟ ਗਲਤ ਨਹੀਂ ਲੱਗਾ ਜੀ, ਇਹ ਆਪਾਂ ਦੇਣਾ ਇੰਨੇ ਦਾ ਸਿਰਫ ਤਿੰਨ ਸੌ ਤੇ ਛਪੰਜਾ ਰੁਪਏ ਵਿੱਚ।
ਸੀਰੀਅਸਲੀ ਰੇਟ ਗਲਤ ਲੱਗ ਗਿਆ?
ਸੀਰੀਅਸਲੀ ਮੈਂ ਸਾਡੇ ਕੋਲ ਰੇਟ ਗਲਤ ਲੱਗਿਆ ਨਹੀਂ, ਹਰੇਕ ਚੀਜ਼ ਉੱਪਰ ਟੈਗ ਲੱਗੇ ਹੋਏ ਆ। ਇਹ ਥੋੜਾ ਆਪਾਂ ਹਰ ਇੱਕ ਤੇ ਮਹਿੰਗੇ ਰੇਟ ਲਾਈ ਜਾਣਾ ਹੈਗਾ, ਸਾਡੇ ਹਰ ਤੇ ਘੱਟ ਵੀ ਤੇ ਵੱਧ ਵੀ ਹੈਗੇ ਆ।
ਇਹ ਪੂਰਾ ਨਾਈਟ ਸੂਟ ਇੰਨਾ ਸੋਹਣਾ ਤਿੰਨ ਸੌ ਛਪੰਜਾ ਰੁਪਏ ਦੇ ਵਿੱਚ।
ਬਿਲਕੁਲ ਬਿਲਕੁਲ, ਤਿੰਨ ਸੌ ਛਪੰਜਾ। ਕੀ ਹੋਇਆ, ਤੁਸੀਂ ਸ਼ੌਕ ਹੋ ਗਿਆ? ਕੀ ਹੋ ਗਿਆ?
ਮੈਂ ਕਿਹਾ ਕਿ ਇਹ ਮਹਿੰਗਾ ਹੋਏਗਾ, ਬਟ ਬਹੁਤ ਸਸਤਾ। ਪਜਾਮਾ ਦੇਖ ਲਵਾਂ। ਲੋ ਜੀ, ਤੁਸੀਂ ਪ੍ਰੋਪਰ ਦੇਖ ਸਕਦੇ ਹੋ ਜੀ, ਤਿੰਨ ਸੌ ਛਪੰਜਾ ਰੁਪਏ ਦਾ ਨਾਈਟ ਸੂਟ ਔਰ ਮੈਨੂੰ ਲੱਗਦਾ ਨਹੀਂ ਕਿ ਤੁਹਾਨੂੰ ਸੀਤੀ ਸਵਾਈ ਇੰਨੀ ਸਸਤੀ ਕੋਈ ਚੀਜ਼ ਮਿਲ ਸਕਦੀ ਹੈ ਮਾਰਕੀਟ ਦੇ ਵਿੱਚੋਂ।
ਮਹਿੰਗਾ ਪਿਆ ਸਾਡੀ ਛੁੱਟੀਆਂ ਤੇ ਬਹੁਤ ਰਹਿੰਦਾ। ਇੰਨੇ ਤੁਹਾਨੂੰ ਲੋਰੇ ਮਿਲਣਾ ਹੈਗਾ, ਆਪਾਂ ਨਾਲ ਟੀ-ਸ਼ਰਟ ਵੀ ਦੇਣੀ ਹੈ ਤਿੰਨ ਸੌ ਛਪੰਜਾ ਰੁਪਏ ਵਿੱਚ ਜੀ।
ਵਾਹ, ਇਹ ਇਹ ਪੀਸ ਮੈਂ ਪੱਕਾ ਲੈ ਕੇ ਜਾਊਂਗੀ, ਇਹ ਤਾਂ ਮੈਂ ਸਾਈਡ ਕਰ ਲੈਣੀ ਆ
ਆਹ ਦੇਖੋ ਹੋਰ ਸੋਹਣੇ ਕਿੰਨੇ ਆ ਚੁੱਕੇ ਹੈਗੇ, ਕਿੰਨੇ ਕਿੰਨੇ ਪਿਆਰੇ ਕਾਲਰ ਬਣੇ ਹੈਗੇ ਆ। ਦੇਖੋ ਬਟਨ ਲੱਗੇ ਹੈ ਤੇ ਨਾਲ ਦੇਖੋ ਪਾਈਪਿੰਗ ਕੱਢੀ ਹੈਗੀ ਆ। ਇਹ ਬਹੁਤ ਸੋਹਣੇ ਆਰਟੀਕਲ ਆ ਚੁੱਕੇ ਆ, ਆਪਾਂ ਦੇਣਾ ਪੰਜ ਸੌ ਤੇ ਚੁਤਾਲੀ ਰੁਪਏ ਵਿੱਚ।
ਜੀ। ਮੈਨੂੰ ਹਰਜੀਤ ਜੀ ਇਦਾਂ ਲੱਗ ਰਿਹਾ ਕਿ ਤੁਹਾਡੇ ਕੋਲ ਨਾ ਰੇਟ ਗਲਤ ਲੱਗ ਗਿਆ, ਇੱਕ ਵਾਰੀ ਫੇਰ ਚੈੱਕ ਕਰ ਲਓ ਜਾ ਕੇ।
ਮੈਂ ਰੇਟ ਸਾਡੇ ਲੱਗੇ ਹੁੰਦੇ ਸਾਰੇ ਹੈ ਨਾ ਚਾਰ।
ਜਿਹੜੇ ਰੇਟ ਤੁਸੀਂ ਦਿਖਾ ਰਹੇ ਹੋ ਉਹੀ ਰੇਟ ਦਓਗੇ ਨਾ ਪੱਕਾ?
ਬਿਲਕੁਲ ਬਿਲਕੁਲ, ਉਹੀ ਰੇਟ ਦੇਣੇ। ਇਹ ਨਹੀਂ ਕਿ ਮੱਥਾ ਦੇਖੇ ਬਿੰਦੀ ਲਾਉਣੀ, ਗਾਹਕ ਦੇਖੇ ਰੇਟ ਨੂੰ ਕੰਮ ਇੱਥੇ ਹੈ ਨਹੀਂ ਵੱਡਾ ਡਿਪੋ ਵਿੱਚ।
ਮਤਲਬ ਜੀ ਕਹਿੰਦੇ ਨੇ ਕਿ ਜਿਹੜੇ ਰੇਟਾਂ ਤੇ ਹੁਣ ਤੁਹਾਨੂੰ ਦਿਖਾਈ ਜਾ ਰਹੇ ਨੇ, ਮੈਂ ਰੁਕ ਜਾਓ ਰੁਕ ਜਾਓ, ਇਹਨਾਂ ਨੂੰ ਦਿਖਾ ਵੀ ਦਵਾਂ। ਪੰਜ ਸੌ ਚੁਤਾਲੀ ਰੁਪਏ ਦਾ ਨਾਈਟ ਸੂਟ, ਤਿੰਨ ਸੌ ਛਪੰਜਾ ਰੁਪਏ ਦਾ ਨਾਈਟ ਸੂਟ ਔਰ ਜੇਕਰ ਤੁਸੀਂ ਲੌਂਗ ਲੈਣੇ ਨੇ ਵਧੀਆ ਤੋਂ ਵਧੀਆ ਕੁਆਲਿਟੀ ਵੀ ਇਹਨਾਂ ਦੇ ਕੋਲ ਹੈ ਔਰ ਹਰੇਕ ਜਿਹੜੀ ਵੀ ਮੈਂ ਵਧੀਆ ਕੁਆਲਿਟੀ ਦੀ ਗੱਲ ਨਹੀਂ ਕਰਦੀ, ਕਿਸੇ ਵੀ ਕੱਪੜੇ ਨੂੰ ਹੱਥ ਲਾ ਰਹੀ ਹਾਂ, ਕੱਪੜਾ ਬਹੁਤ ਸੌਫਟ, ਬਹੁਤ ਮਖਮਲ ਮੁਲਾਇਮ ਜਿਹਾ ਕੱਪੜਾ। ਮੈਨੂੰ ਲੱਗਦਾ ਚੀਜ਼ ਵੀ ਤੁਸੀਂ ਦੇਖ ਪਰਖ ਕੇ ਲੈਂਦੇ ਹੋਵੋਗੇ।
ਆਹ ਦੇਖੋ ਕਿੰਨੇ ਸੋਹਣੇ ਆ ਚੁੱਕੇ, ਚਾਰ ਸੌ ਤੇ ਪਝੱਤਰ ਰੁਪਏ ਜੀ। ਸਟਾਫ ਦੇਖੋ ਹੱਥ ਲਾ ਕੇ ਕਿੰਨਾ ਫਾਈਨ ਆ।
ਵਾਓ, this is ਮਤਲਬ ਪ੍ਰੋਪਰ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਤੁਹਾਡੇ ਕੋਲ ਨੇ। ਅੱਛਾ, ਮੈਨੂੰ ਇਹ ਦੱਸੋ ਕਿ ਤੋਂ ਲੈ ਕੇ ਕਿੱਥੋਂ ਆਉਂਦੇ ਹੋ ਇੰਨਾ ਸਾਰਾ ਮਾਲ?
ਮਹਾਰਾਜ, ਇਹ ਆਪਣੀ ਮੈਨੂਫੈਕਚਰਿੰਗ ਸਾਰੀ ਆਪਾਂ ਆਪ ਤਿਆਰ ਕਰਾਈ, ਸਾਡੇ ਆਪਣੇ ਕਾਰੀਗਰ ਸਾਰੇ ਹੈਗੇ ਆ, ਠੀਕ ਹੈ।
ਤਾਂ ਹੀ ਇੰਨੇ ਸਸਤੇ ਸਸਤੇ ਦੇ ਰਹੇ ਹੋ।
ਬਿਲਕੁਲ ਬਿਲਕੁਲ, ਤਾਂ ਹੀ ਤਾਂ ਆਪਾਂ ਨੂੰ ਵਾਰੇ ਖਾਂਦਾ ਜੀ ਇਹ, ਠੀਕ ਹੈ।
ਇਹ ਇਦਾਂ ਤਾਂ ਨਹੀਂ ਕੁਛ ਤੀਹ ਅਪ੍ਰੈਲ ਤੱਕ, ਮਈ ਤੱਕ ਜਿਹੜੀ ਕਿ ਸੇਲ ਲੱਗੂਗੀ ਜਾਂ ਸਾਲ 'ਚ ਤਿੰਨ ਸੌ ਪੈਂਹਠ ਦਿਨ ਲੱਗਦੀ ਹੈ?
ਤਿੰਨ ਸੌ ਪੈਂਹਠ ਦਿਨ, ਤਿੰਨ ਸੌ ਪੈਂਹਠ ਦੇ ਇੱਦਾਂ ਤੁਹਾਨੂੰ ਆਫਰਾਂ ਪੈਣੀ ਹੈਗੀ। ਇਹ ਨਹੀਂ ਦੋ ਚਾਰ ਆਪਾਂ ਦਿਨ ਸੇਲ ਲਾਤੀ ਸੇਲ ਲਾਤੀ ਕਹਿ ਕੇ ਆਪਾਂ ਲੋਕਾਂ ਨੂੰ ਇਕੱਠੇ ਕਰ ਲਏ, ਬਾਅਦ ਚ ਲੈਣਾ ਹੱਥ ਖੜੇ ਕਰਦੇ, ਉਹ ਸਾਡੇ ਕੰਮੇ ਹੈ ਨਹੀਂ ਇੱਥੇ।
ਲੋ ਜੀ, ਹੁਣ ਮੈਂ ਤੁਹਾਨੂੰ ਟੀ-ਸ਼ਰਟਸ ਵੀ ਦਿਖਾ ਦਿੱਤੀਆਂ, ਕੋਟ ਸੈੱਟ ਵੀ ਦਿਖਾ ਦਿੱਤੇ, ਨਾਈਟ ਸੂਟ ਵੀ ਦਿਖਾ ਦਿੱਤੇ। ਹੁਣ ਨਵਾਂ ਕੀ ਲੈ ਕੇ ਆ ਰਹੇ ਹੋ, ਹੋਰ ਕੀ ਦਵੋਗੇ? ਮਤਲਬ ਟੀ-ਸ਼ਰਟਾਂ ਦੇ ਨਾਲ ਹੀ ਜੀਨਾਂ, ਲੈਗਿੰਗਸ, ਕੁਛ ਤਾਂ ਦਿਖਾ ਦਿਓ ਮੈਨੂੰ।
ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਆ। ਆਪਾਂ ਤੁਹਾਡੇ ਵਾਸਤੇ ਲੈ ਕੇ ਮਿੱਡੀਆਂ, ਹਾਂਜੀ, ਲੌਂਗ ਮਿੱਡੀ ਆ ਚੁੱਕੀ, ਫਰੋਕ ਸਟਾਈਲ ਵੀ ਹੈ, ਸਟ੍ਰੇਟ ਵੀ ਹੈਗੀ ਆ।
ਡਰੈਸਸ।
ਇਹ ਆਪਾਂ ਤੁਹਾਨੂੰ ਦੇਣੀ ਹੈਗੀ ਆ ਸਿਰਫ ਅੱਠ ਸੌ ਰੁਪਏ ਵਿੱਚ ਇਹ
ਲੋ ਜੀ, ਮਾਰਕੀਟ ਦੇ ਵਿੱਚ ਤਾਂ ਇਹ ਬਾਰਾਂ ਬਾਰਾਂ ਸੌ ਦੀਆਂ ਮਿਲਦੀਆਂ ਨੇ, ਜਿਹੜੇ ਤੁਸੀਂ ਅੱਠ ਸੌ ਰੁਪਏ ਦੇ ਵਿੱਚ ਦੇ ਰਹੇ ਹੋ। ਕੁਝ ਮਾਰਜਨ ਰੱਖ ਰਹੇ ਹੋ ਆਪਣੇ ਲਈ ਕਿ
ਮਾਰਜਨ ਰੱਖਿਆ, ਆਪਾਂ ਦੇਣੀ ਚਾਰ ਸੌ ਇਕਿਆਸੀ ਰੁਪਏ ਵਿੱਚ।
ਇਹ ਕਾਟਨ ਦਾ ਸਟੱਫ ਹੈ, ਤੁਹਾਨੂੰ ਪਤਾ ਹੈ ਨਾ?
ਹਾਂਜੀ, ਸਾਨੂੰ ਪਤਾ, ਤਾਂ ਹੀ ਵੇਚਦੇ ਆ ਆਪਾਂ ਕਾਟਨ ਦਾ ਕਰਕੇ। ਹੁਣ ਆਪਾਂ ਸਿਆਲਾਂ ਥੋੜ੍ਹਾ ਵੇਚਣਾ ਗਰਮੀਆਂ 'ਚ।
ਮਤਲਬ ਇੰਨੇ ਸਸਤੀ ਚੀਜ਼ਾਂ ਤੁਸੀਂ ਮਾਰਕੀਟ ਤੇ ਵੇਚਦੇ ਹੋ, ਕੁਝ ਬਚਾਉਂਦੇ ਹੋ ਆਪਦੇ ਲਈ। ਇਹਨਾਂ ਦੇ ਆਹ ਜਿਹੜੇ ਇੰਨੇ ਮੁੰਡੇ ਕੰਮ ਕਰਦੇ ਫਿਰਦੇ, ਇਹਨਾਂ ਦੇ ਖਰਚੇ ਕਿੱਦਾਂ ਕੱਢਣੇ ਆ?
ਆਪਾਂ ਪੰਜ ਪੰਜ ਦਸ ਦਸ ਰੁਪਏ ਦੇ ਮਾਰਜਨ ਚੀਜ਼ਾਂ ਵੇਚੀ ਹੈਗੀਆਂ। ਸਾਨੂੰ ਪਤਾ ਸ਼ਾਮ ਤੱਕ ਕਰਾਊਡ ਕਿੰਨਾ ਹੁੰਦਾ ਹੈਗਾ ਨਾ, ਪੰਜ ਪੰਜ ਦਸ ਦਸ ਚੀਜ਼ਾਂ ਵੇਚੀ ਕਿੱਥੇ ਤੱਕ ਗੱਲ ਪਹੁੰਚ ਜਾਂਦੀ ਹੈਗੀ ਆ।
ਮਤਲਬ ਸੱਚੀ ਦੱਸੋ, ਜਦੋਂ ਤੁਹਾਡੇ ਕੋਲ ਗਾਹਕ ਆਉਂਦਾ, ਇੱਕ ਅੱਧੀ ਚੀਜ਼ ਲੈਣ ਆਉਂਦਾ ਹੋਏਗਾ ਤੇ ਮੈਨੂੰ ਲੱਗਦਾ ਬਹੁਤ ਸਾਰੇ ਕੱਪੜੇ ਇਕੱਠੇ ਕਰਕੇ ਲੈ ਕੇ ਜਾਂਦਾ ਹੋਏਗਾ।
ਬਿਲਕੁਲ, ਦੋ ਚੀਜ਼ ਲੈਣਾ ਮੈਂ ਤਾਂ ਦਸ ਚੀਜ਼ਾਂ ਲੈਂਦਾ ਹਾਂ, ਪਤਾ ਕੀ ਅਸੀਂ ਕਹਿੰਦੇ ਸਾਨੂੰ ਪਤਾ ਨਹੀਂ ਸੀ ਵੱਡੇ ਡਿਪੂ ਵਿੱਚ ਹਰ ਤਰ੍ਹਾਂ ਵੈਰਾਈਟੀ ਮਿਲ ਜਾਂਦੀ, ਉਹ ਵੀ ਇੱਕ ਛੱਤ ਥੱਲੇ, ਕਿਉਂਕਿ ਰੇਟ ਘੱਟ ਤੇ ਮਿਲਣੀ, ਤੁਸੀਂ ਜਲਦੀ ਆਓ।
ਇਹ ਤਾਂ ਕੁੜੀਆਂ ਦੀ ਵੈਰਾਈਟੀ ਅਸੀਂ ਤੁਹਾਨੂੰ ਦਿਖਾਈ ਜਾ ਰਿਹਾ ਕਿ ਬਟ ਅੱਜ because dresses ਇਹਨਾਂ ਕੋਲ ਨਵੀਆਂ ਆਈਆਂ ਨੇ, ਸਮਰ ਵੇਅਰ ਦੇ ਵਿੱਚ ਬਹੁਤ ਜ਼ਿਆਦਾ ਸਟੱਫ ਨਵਾਂ ਆਇਆ। ਬਟ ਜੇਕਰ ਤੁਸੀਂ ਬੱਚਿਆਂ ਦੀ ਵੈਰਾਈਟੀ ਲੈਣੀ ਹੈ ਜਾਂ ਫਿਰ ਤੁਸੀਂ ਜੈਂਟਸ ਆਪਣੇ ਲਈ ਕੁਝ ਪਰਚੇਜ਼ ਕਰਨਾ ਹੈ ਜਾਂ ਫਿਰ ਬਾਹਰ ਜਾ ਰਹੇ ਹੋ ਠੰਡੇ ਮੁਲਕ ਦੇ ਵਿੱਚ ਬਲੇਜ਼ਰਸ ਲੈਣੇ ਨੇ, ਹਰੇਕ ਚੀਜ਼ ਦੀ ਭਰਮਾਰ ਇਹਨਾਂ ਦੇ ਕੋਲ ਲੱਗੀ ਰਹਿੰਦੀ ਹੈ। ਇੱਕ ਵਾਰੀ ਨਜ਼ਰ ਮਾਰ ਲਓ, ਤੁਹਾਨੂੰ ਮੈਂ ਤਸਵੀਰਾਂ ਦਿਖਾਉਣਾ ਚਾਹਾਂਗੀ ਕਿ ਕਿੰਨੇ ਜ਼ਿਆਦਾ ਕੱਪੜੇ ਇਹਨਾਂ ਦੇ ਕੋਲ ਹੈ ਔਰ ਇਹ ਕੱਪੜੇ ਡੇਲੀ ਇਹਨਾਂ ਦੀ ਪਰਚੇਜ਼ਿੰਗ ਹੁੰਦੀ ਹੈ ਤੇ ਡੇਲੀ ਸੋਲਡ ਆਊਟ ਹੋ ਜਾਂਦੇ ਨੇ। ਲਾਈਵ ਦੇ ਵਿੱਚ ਬਹੁਤ ਸਾਰੇ ਲੋਕ ਪਸੰਦ ਕਰ ਲੈਂਦੇ ਨੇ ਤੇ ਲਾਈਵ ਦੇ ਵਿੱਚ ਹੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਸੇਲ ਹੋ ਜਾਂਦੀਆਂ ਨੇ। ਦੇਖੋ ਕਿੰਨੇ ਬਿਊਟੀਫੁਲ ਕੁੜਤਾਸ ਇਹਨਾਂ ਦੇ ਕੋਲ ਆਏ ਹੋਏ ਨੇ ਔਰ ਪੂਰੀਆਂ ਡਰੈਸਸ ਵੀ ਤੁਹਾਨੂੰ ਇੱਥੇ ਮਿਲਣਗੀਆਂ। ਔਰ ਮੈਂ ਇਹ ਵੀ ਗੱਲ ਤੁਹਾਨੂੰ ਹਰਜੀਤ ਜੀ ਪੁੱਛਣਾ ਚਾਹੁੰਦੀ ਆ, ਇਹਨਾਂ ਚੀਜ਼ਾਂ ਤੇ ਜੇਕਰ ਕੋਈ ਇਕੱਠੀ ਸ਼ਾਪਿੰਗ ਕਰਦਾ, ਮਤਲਬ ਵੀਹ ਪੱਚੀ ਹਜ਼ਾਰ ਦੀ, ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰਦਾ, ਕੋਈ ਗਿਫਟ ਗੁਫਟ ਦੋਗੇ ਕਿ ਨਹੀਂ ਦੋਗੇ?
ਸਾਡੇ ਜਿਹੜੇ ਰੇਟ ਹੀ ਗਿਫਟ ਵਾਲੇ ਹੈਗੇ ਆ, ਸਾਡੇ ਰੇਟ ਗਿਫਟ ਮਾਰਦੇ ਆ,
ਰੇਟ ਗਿਫਟ। ਅੱਛਾ, ਜਿਹੜੇ ਰੇਟ ਤੁਸੀਂ ਦੇ ਰਹੇ ਹੋ ਮਾਰਕੀਟ ਦੇ ਵਿੱਚੋਂ ਕਿਤੇ ਹੋਰ ਨਹੀਂ ਮਿਲਣੇ।
ਕਿਤੇ ਮਿਲਣੇ ਨਹੀਂ ਤੁਹਾਨੂੰ। ਆਪਾਂ ਖੁੱਲਾ ਚੈਲੰਜ ਕਰਦੇ ਹੈਗੇ ਆ, ਸਟਾਫ ਚੈੱਕ ਕਰ ਲੈਣਾ ਤੇ ਰੇਟ ਚੈੱਕ ਕਰ ਲੈਣਾ, ਠੀਕ ਹੈ। ਤੇ ਦੇਖਣ ਸਾਰੀ ਚੀਜ਼ ਇੱਕੋ ਲੱਗਦੀ ਹੁੰਦੀ ਆ, ਤੇ ਬਾਕੀ ਤੁਸੀਂ ਵੱਡਾ ਡਿਪੂ ਵਿਜ਼ਿਟ ਕਰਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ।
ਕਹਿੰਦੇ ਸਟੱਫ ਚੈੱਕ ਕਰ ਲੈਣਾ ਤੇ ਰੇਟ ਚੈੱਕ ਕਰ ਲੈਣਾ। ਲੋ ਜੀ, ਇਹ ਕੁੜਤਾ ਮੈਨੂੰ ਲੱਗਦਾ ਕਿ ਇਹਦੀ ਸਟਿਚਿੰਗ ਹੀ ਜੇਕਰ ਅਸੀਂ ਕਰਵਾਉਣ ਜਾਈਏ ਚਾਰ ਪੰਜ ਸੌ ਰੁਪਏ ਲੱਗ ਜਾਂਦਾ, ਪਰ ਇੱਥੇ ਕੱਪੜੇ ਦੇ ਨਾਲ ਵਿਦ ਸਟਿਚਿੰਗ ਸੱਤ ਸੱਤ ਸੌ ਰੁਪਏ ਦੇ ਕੁੜਤੇ ਮਿਲ ਰਹੇ ਨੇ, ਪੰਜ ਸੌ ਰੁਪਏ ਤੋਂ ਰੇਂਜ ਸਟਾਰਟ ਹੋ ਰਹੀ ਹੈ। ਔਰ ਜਿਹੜੇ ਸਟੱਫ ਦੀ ਕੱਪੜੇ ਦੀ ਮੈਂ ਗੱਲ ਕਰਾਂ ਟੀ-ਸ਼ਰਟ ਦੀ, ਤਾਂ ਇਹਨਾਂ ਨੇ ਜਿਵੇਂ ਦੱਸਿਆ ਕਿ ਇੱਕ ਸੌ ਚੁਤਾਲੀ ਰੁਪਏ ਤੋਂ ਉਸ ਦੀ ਸਟਾਰਟਿੰਗ ਹੋ ਰਹੀ ਹੈ। ਹੋਰ ਖੋਲੀ ਚੱਲੋ, ਖੋਲੀ ਚੱਲੋ, ਅੱਜ ਖਤ ਖਤਮ ਨਹੀਂ ਹੋਣੀਆਂ ਚਾਹੀਦੀਆਂ ਚੀਜ਼ਾਂ।
ਇਹ ਸ਼ਾਰਟ ਕੋਟ ਤੇ ਆ ਗਿਆ, ਸ਼ਾਰਟ ਕੋਟ ਤੇ ਆ ਗਿਆ, ਇਹ ਲੌਂਗ ਸੀ। ਆਹ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਆ, ਕੰਟਰਾਸਟ ਕਿੰਨੇ ਕਿੰਨੇ ਪਿਆਰੇ ਆ ਚੁੱਕੇ ਹੈਗੇ ਆ।
ਵਾਓ
ਛੋਟੀ ਬੂਟੀ ਹੈਗੀ, ਵੱਡੀ ਬੂਟੀ ਹੈਗੀ, ਹੁਣ ਪਸੰਦ ਤੁਸੀਂ ਕਰਨੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ ਆ।
ਵਾਓ, ਬਹੁਤ ਸੋਹਣੀਆਂ ਚੀਜ਼ਾਂ ਨੇ।
ਜੈਂਟਲੀ ਜੈਂਟਲੀ ਸ਼ੇਡਾਂ, ਤੁਸੀਂ ਜੈਗੀ ਨਾਲ ਪਾ ਲਓ, ਤੁਸੀਂ ਲੈਗੀ ਨਾਲ ਪਾ ਲਓ, ਤੁਸੀਂ ਪਾ ਲਓ ਜੀਨ ਦੇ ਨਾਲ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ ਜੀ।
ਠੀਕ ਹੈ, ਕਲਰ ਇੱਕ ਤੋਂ ਇੱਕ ਹਟ ਕੇ ਮੈਨੇ ਹੈਗੇ ਆ। ਦੇਖੋ ਕਿੰਨੇ ਕਿੰਨੇ ਪਿਆਰੇ ਪਿਆਰੇ ਵਿੱਚ ਕੁੜਤੇ ਆ ਚੁੱਕੇ ਸ਼ਾਰਟ ਦੇ ਵਿੱਚ। ਪਸੰਦ ਤੁਸੀਂ ਕਰੋ ਕਿਹੜਾ ਕਰਨਾ ਹੁਣ।
ਮੈਨੂੰ ਤਾਂ ਸਾਰੇ ਪਸੰਦ ਆਈ ਜਾਂਦੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਿਹੜਾ ਛੱਡਾਂ।
ਇਦਾਂ ਬਿਲਕੁਲ ਇਹੀ ਗੱਲ ਆ, ਮਟੜੀ ਪਵਾ ਕੇ ਸਾਰੇ ਮਾਰੇ ਹੈਰਾਨ ਪਰੇਸ਼ਾਨ ਹੋ ਗਏ ਆ।
ਰੋਜ਼ ਨਵਾਂ ਪਾ ਸਕਦੀ ਆ ਮੈਂ ਤਾਂ, ਜਿੰਨੇ ਤੁਸੀਂ ਰੇਟ ਸਸਤੇ ਲਾਏ ਹੋਏ ਆ ਤੇ ਰੋਜ਼ ਤਿੰਨ ਸੌ ਪੈਂਹਠ ਦੇ ਨਵੇਂ ਕੱਪੜੇ।
ਬੋਲ ਬਿਲਕੁਲ ਬਿਲਕੁਲ। ਆ ਦੇਖੋ ਜੀ, ਹੋਰ ਮਾਰੇ ਧਮਾਕਾ ਕਰਨ ਲੱਗੇ, ਧਾਗੇ ਦਾ ਕੰਮ ਕੀਤਾ, ਕਿੰਨਾ ਸੋਹਣਾ ਕੁੜਤਾ ਆ ਚੁੱਕਿਆ ਹੈਗਾ। ਇਹ ਆਪਾਂ ਸੀਤਾ ਸਿਲਾਈ ਦੇਣਾ ਸਿਰਫ ਸੱਤ ਸੌ ਰੁਪਏ ਵਿੱਚ।
ਸੱਤ ਸੌ ਰੁਪਏ ਦਾ ਇਹ ਜਿਹੜਾ ਕੱਪੜਾ ਹੀ ਆ ਨਾ, ਮਾਰਕੀਟ 'ਚ ਬਹੁਤ ਮਹਿੰਗਾ ਮਿਲਦਾ, ਜਿੱਥੇ ਤੁਸੀਂ ਧਾਗੇ ਦਾ ਕੰਮ ਵਾਲਾ ਸਸਤਾ ਦੇ ਰਹੇ ਹੋ।
ਇਹ ਆਪਾਂ ਦੇਣਾ ਸੱਤ ਸੌ ਦਾ।
ਘੱਟ ਘਾਟਾ ਪੈ ਜਾਊਗਾ ਤੁਹਾਨੂੰ, ਸੱਚੀ ਕਹਿ ਰਹੀ ਹਾਂ।
ਦੇਖਣ ਚੀਜ਼ ਸੇਮ ਲੱਗਦੀ ਆ। ਆ ਆਪਾਂ ਦੇਣਾ ਇਹ ਆਪਾਂ ਪੰਜ ਸੌ, ਵੀਡੀਓ ਦੁਬਾਰਾ ਬਣਾਉਣੀ, ਜੋ ਚੱਲਦਾ ਚੱਲਣ ਦਿਓ ਮਾਰਾ।
ਹਲੇ ਵੀ ਰੇਟ ਚੇਂਜ ਕਰ ਲਓ, ਆਈ ਰੀਲ ਦੁਬਾਰਾ, ਵੀਡੀਓ ਦੁਬਾਰਾ ਬਣਾ ਲਾਂਗੇ, ਰੇਟ ਚੇਂਜ ਕਰ ਲਓ।
ਦੇਖੋ ਪੰਜ ਸੌ ਪਝੱਤਰ ਦੇਣਾ, ਇਹ ਸੱਤ ਸੌ ਦਾ ਪੰਜ ਸੌ ਪਝੱਤਰ। ਤੁਸੀਂ ਕੰਪੈਰੀਜ਼ਨ ਕਰਕੇ ਦੱਸੋ ਕੀ ਫਰਕ ਲੱਗਦਾ ਤੁਹਾਨੂੰ ਇਹਦੇ ਵਿੱਚ?
ਮੈਨੂੰ ਤਾਂ ਕੁਝ ਵੀ ਨਹੀਂ ਲੱਗਦਾ, ਦੋਨੇ ਬਹੁਤ ਸੋਹਣੇ ਲੱਗਦੇ ਪਏ ਆ।
ਫਿਰ ਦੋਨੇ ਲੈ ਜਾਓ ਮਾਰਾ, ਇੱਕ ਸੱਤ ਸੌ ਦਾ, ਇੱਕ ਪੰਜ ਸੌ ਪਝੱਤਰ ਰੁਪਏ ਦਾ।
ਕਿਆ ਹੀ ਬਾਤ ਹੈ ਜੀ, ਹਰੇਕ ਚੀਜ਼ ਤੇ ਜਿਹੜੀ ਕਿ ਵਧੀਆ ਵਧੀਆ ਤੁਹਾਨੂੰ ਲੈਸ ਮਿਲ ਰਹੀ ਹੈ ਔਰ ਕੁੜਤੇ ਇੰਨੇ ਜ਼ਿਆਦਾ ਸਸਤੇ। ਅੱਛਾ ਅੱਛਾ, ਮੈਨੂੰ ਫਰਕ ਪਤਾ ਲੱਗ ਗਿਆ, ਇਹਦੇ ਚ ਸਾਈਜ਼ ਦਾ ਫਰਕ ਹੈ।
ਬਿਲਕੁਲ ਬਿਲਕੁਲ, ਹੁਣ ਪਤਾ ਲੱਗਿਆ ਗਿਆ ਤੁਹਾਨੂੰ ਫਿਰ ਸਾਈਜ਼ ਦਾ ਫਰਕ ਹੈ ਤੇ ਸਟਾਈਲ ਦਾ ਫਰਕ ਵੀ ਹੈਗਾ।
ਹਾਂ,
ਦੇਖੋ ਕਿੰਨੇ ਸੋਹਣੇ ਆ ਚੁੱਕੇ ਫਲਾਵਰ, ਕਿੰਨੇ ਕਿੰਨੇ ਵਧੀਆ ਬਣੇ ਹੈਗੇ, ਨੈਕ ਤੇ ਧਾਗੇ ਦਾ ਕੰਮ ਕੀਤਾ ਹੈ, ਬਹੁਤ ਸੋਹਣਾ ਆਰਟੀਕਲ ਆ ਚੁੱਕਾ ਹੈ ਜੀ।
ਔਰ ਤੁਹਾਨੂੰ ਪਤਾ ਜੇਕਰ ਇਦਾਂ ਦੇ ਸੂਟ ਤੁਸੀਂ ਮਾਰਕੀਟ ਦੇ ਵਿੱਚੋਂ ਲੈਣ ਜਾਓਗੇ, ਤੁਹਾਨੂੰ ਇਹ ਸੂਟ ਬਹੁਤ ਮਹਿੰਗੇ ਮਿਲਣਗੇ, ਬਟ ਇੱਥੇ ਸੀਤੇ ਸਵਾਏ ਕੁੜਤੇ ਤੁਹਾਨੂੰ ਸਸਤੇ ਮਿਲ ਰਹੇ ਤੇ ਸੂਟ ਤਾਂ ਇਹਨਾਂ ਦੇ ਵਾਹ ਕਿਆ ਬਾਤ ਹੈ, ਡੇਲੀ ਬਹੁਤ ਜ਼ਿਆਦਾ ਪਰਚੇਜ਼ਿੰਗ ਹੁੰਦੀ ਹੈ। ਜਦੋਂ ਸੂਟਾਂ ਵਾਲੇ ਸੈਕਸ਼ਨ ਨੂੰ ਦੇਖਦੇ ਆ ਤੇ ਲੱਗਦਾ ਇਹ ਵੀ ਲੈ ਜਾ, ਉਹ ਵੀ ਲੈ ਜਾ, ਜਾਗੋ ਲਈ ਵੀ ਲੈ ਜਾ, ਹਲਦੀ ਲਈ ਵੀ ਲੈ ਜਾ। ਔਰ ਇਦਾਂ ਦੇ ਕੁੜਤੇ ਤੁਸੀਂ ਆਉਣ ਜਾਣ ਲਈ ਰੱਖ ਸਕਦੇ ਹੋ, ਆਫਿਸ ਵੇਅਰ ਲਈ ਰੱਖ ਸਕਦੇ ਹੋ, ਕਾਲਜ ਦੇ ਵੇਅਰ ਲਈ ਰੱਖ ਸਕਦੇ ਹੋ। ਇਦਾਂ ਦੀਆਂ ਚੀਜ਼ਾਂ ਜੇਕਰ ਤੁਸੀਂ ਡੇਲੀ ਪਾਓਗੇ ਨਾ ਤਾਂ ਲੋਕ ਤੁਹਾਨੂੰ ਪੁੱਛਣਗੇ, ਯਾਰ ਤੂੰ ਪਰਚੇਜ਼ਿੰਗ ਕਰਦੀ ਕਿੱਥੋਂ ਆ, ਕਿ ਤੇਰੇ ਪਾਪਾ ਦੀ ਕੋਈ ਫੈਕਟਰੀ ਫੁਕਟਰੀ ਚੱਲਦੀ ਹੈ ਕੱਪੜਿਆਂ ਦੀ? ਹੋਰ ਕੀ ਦਿਖਾ ਰਹੇ ਹੋ?
ਇਹ ਆਪਾਂ ਜੈਗਿੰਗ ਵੀ ਲਿਆਂਦੀ ਹੈ, ਇਕੱਲੇ ਕੁੜਤੇ ਥੋੜ੍ਹੇ ਦੇਈ ਜਾਣੇ, ਆਪਾਂ ਨਾਲ ਜੈਗਿੰਗ ਵੀ ਦੇਣੀ ਕਿ ਪੂਰੇ ਸਟੈਚੂਅਲ ਪੀਸ ਹੈਗੇ। ਪਾਕਟਾਂ ਦੇਖੋ ਕਿੰਨੀ ਵਧੀਆ ਲੱਗੀ, ਕ੍ਰਾਸ ਪਾਕਟ ਆ ਚੁੱਕੀ ਹੈਗੀ ਆ। ਇਹ ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਸਿਰਫ ਛੇ ਸੌ ਤੇ ਪਝੱਤਰ ਤੋਂ ਸ਼ੁਰੂ ਹੋ ਜਾਂਦੇ ਤੇ ਕੋਈ ਪੰਜ ਸੌ ਬਾਹਠ ਦੀ, ਕੋਈ ਛੇ ਸੌ ਪਝੱਤਰ ਦੀ ਹੈਗੀ ਆ। ਆਹ ਦੇਖੋ,
ਇੰਨੀਆਂ ਸਸਤੀਆਂ ਚੀਜ਼ਾਂ ਔਰ ਇੰਨੀ ਵਧੀਆ ਕੁਆਲਿਟੀ,
ਕੁਆਲਿਟੀ ਦਾ ਕੋਈ ਕੰਪਰੋਮਾਈਜ਼ ਨਹੀਂ।
ਕੁਆਲਿਟੀ ਦਾ ਮੈਂ ਵੀ ਉਹੀ ਦੇਖ ਰਹੀ ਹਾਂ, ਕੁਆਲਿਟੀ ਦਾ ਕੋਈ ਕੰਪਰੋਮਾਈਜ਼ ਨਹੀਂ ਔਰ ਇੰਨੀਆਂ ਵਧੀਆ ਵਧੀਆ। ਦੇਖੋ ਜੀ, ਲੋ ਜੀ, ਜਿਹੜੇ ਕਿ ਪਾਣਾ ਚਾਹੁੰਦੇ ਨੇ, ਸਟ੍ਰੇਟ ਜੈਗਿੰਗਸ ਪਾਣਾ ਚਾਹੁੰਦੇ ਨੇ ਟੌਪਸ ਦੇ ਨਾਲ, ਉਹਨਾਂ ਲਈ ਵੀ ਬਹੁਤ ਸੋਹਣੀਆਂ ਜੈਗਿੰਗਸ ਇੱਥੇ ਅਵੇਲੇਬਲ ਹੋਣਗੀਆਂ। ਹੁਣ ਜੀਨਸ ਖੋਲਣ ਲੱਗੇ ਨੇ ਇਹਨਾਂ ਤੇ ਮੇਰੀ ਪਹਿਲਾਂ ਹੀ ਅੱਖ ਸੀਗੀ।
ਆਹ ਦੇਖੋ, ਲਓ ਜੀ, ਤਾਂ ਹੀ ਤਾਂ ਆਪਾਂ ਮੋਹਰੇ ਲੈਣੀ ਜਲਦੀ ਆਪਾਂ।
<laughs> ਇਹ ਵੀ ਛੇ ਛੇ ਸੌ ਰੁਪਏ ਦਾ ਦੇ ਰਹੇ ਹੋ ਤੁਸੀਂ?
ਇਹ ਆਪਾਂ ਤੁਹਾਨੂੰ ਦੇਣੀ ਹੈਗੀ ਆ ਅੱਠ ਸੌ ਤੇ ਪੰਜਾਹ ਰੁਪਏ ਵਿੱਚ ਹੀ।
ਆ ਛੇ ਸੌ ਛਪੰਜਾ ਰੁਪਏ ਦੀ।
ਇਹ ਛੇ ਸੌ ਪੰਜਾਹ, ਅੱਠ ਸੌ ਪੱਚੀ ਰੁਪਏ, ਅਲੱਗ ਅਲੱਗ ਰੇਟ, ਅਲੱਗ ਅਲੱਗ ਸਾਈਜ਼ ਹੈਗੇ ਸੀਗੇ, ਅਲੱਗ ਅਲੱਗ ਡਿਜ਼ਾਈਨ ਤੁਹਾਨੂੰ ਮਿਲਣੀ ਹੈਗੀ ਆ। ਦੇਖੋ ਗ੍ਰੇ ਕਲਰ ਬਹੁਤ ਪਿਆਰਾ।
ਮਤਲਬ ਕਿਤੇ ਵੀ ਕਿਸੇ ਚੀਜ਼ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈ। ਅੱਛੇ ਅੱਛੇ ਬ੍ਰਾਂਡ ਦੀਆਂ ਜੀਨਸ ਤੁਹਾਨੂੰ ਬਹੁਤ ਸਸਤੇ ਤੇ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਇੱਥੇ ਮਿਲਣਗੀਆਂ। ਅੱਛਾ, ਵੱਡਾ ਡਿਪੂ ਵਾਲਿਆਂ ਦੀ ਇੱਕ ਖਾਸ ਗੱਲ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਜਦੋਂ ਵੀ ਕੋਈ ਕਸਟਮਰ ਤੁਹਾਡੇ ਕੋਲ ਆਂਦਾ ਹੈ, ਕਿਸੇ ਤਰ੍ਹਾਂ ਦੀ ਕੋਈ ਵੀ ਡਿਮਾਂਡ ਕਰਦਾ ਹੈ, ਕੀ ਕੀ ਮਿਲੇਗਾ ਇਨ ਸਟੋਰ ਦੇ ਵਿੱਚ ਤੋਂ?
ਇੱਥੇ ਬੱਚੇ ਤੋਂ ਲੈ ਕੇ ਸਿਆਣਾ ਤੱਕ ਹਰ ਤਰ੍ਹਾਂ ਵੈਰਾਈਟੀ ਮਿਲ ਜਾਂਦੀ ਹੈਗੀ ਹੈ। ਜਿੱਦਾਂ ਕਿ ਪਤਾ ਪੂਰਾ ਫੈਮਿਲੀ ਕੰਪਲੀਟ ਸ਼ੋਰੂਮ ਹੈ ਇੱਥੇ ਕਿ ਬੱਚਿਆਂ ਦਾ ਸਮਾਨ ਰੈਡੀਮੇਡ, ਲੇਡੀਜ਼, ਜੈਂਟਸ, ਮਨਿਆਰੀ, ਜੁਐਲਰੀ ਹੋ ਗਿਆ, ਫੋਟੋਵੇਅਰ ਵਗੈਰਾ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਕ ਛੱਤ ਥੱਲੇ ਮਿਲਣੀ ਹੈਗੀ ਆ।
ਮਤਲਬ ਜੇਕਰ ਤੁਸੀਂ ਇੱਥੇ ਆ ਜਾਓ, ਕਿਤੇ ਹੋਰ ਜਾਣ ਦੀ ਲੋੜ ਨਹੀਂ ਪੈਣੀ।
ਤੁਹਾਨੂੰ ਕਿਤੇ ਜਾਣ ਲੋੜ ਹੀ ਪੈਣੀ, ਕਿਉਂਕਿ ਸਭ ਕੁਝ ਇੱਕ ਜਗ੍ਹਾ ਮਿਲ ਜਾਣਾ ਹੈਗਾ, ਐਵੇਂ ਟਾਈਮ ਖਰਾਬ ਕਰਨਾ ਤੁਸੀਂ ਇੱਧਰ ਉੱਧਰ।
ਅੱਛਾ, ਹੁਣ ਪਤਾ ਕਿ ਮੈਂ ਕਾਟਨ ਦੇ ਪਾਰਟੀ ਵੇਅਰ ਸੂਟਸ ਦੇਖਣਾ ਚਾਹੁੰਦੀ ਹਾਂ ਕਿ ਉੱਦਾਂ ਦੀ ਕੁਝ ਵੈਰਾਈਟੀ ਨਵੀਂ ਲੈ ਕੇ ਆਏ ਹੋ ਕਿ ਨਹੀਂ ਆਏ ਹੋ?
ਆਹ ਦੇਖੋ ਫਰੋਕ ਸਟਾਈਲ ਆ ਚੁੱਕਿਆ ਜੀ, ਪਲਾਜੋ ਸੂਟ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ। ਦੇਖੋ ਧਾਗੇ ਦਾ ਕੰਮ ਕੀਤਾ ਹੈ, ਕਿੰਨੇ ਕਿੰਨੇ ਠੰਡੇ ਕਲਰ ਆ ਚੁੱਕੇ ਹੈਗੇ ਆ। ਤੇ ਨਾਲ ਦੇਖੋ ਕਿੰਨੇ ਪਿਆਰੇ ਨੈਕ ਬਣੇ ਹੈਗੇ, ਨਾਲ ਦੇਖੋ ਬੂਟੀਆਂ ਬਣੀਆਂ ਹੈਗੀਆਂ।
ਹਰਜੀਤ ਜੀ, ਕੋਈ ਚਿਰਾਗ ਲਈ ਬੈਠੇ ਹੋ ਜਿਹਨੂੰ ਕਿ ਸਰਦੇ ਹੋ ਤੇ ਤੁਹਾਡੇ ਕੋਲ ਵਧੀਆ ਵਧੀਆ ਚੀਜ਼ਾਂ ਨਿਕਲ ਆਉਂਦੀਆਂ ਨੇ।
ਤੇ ਮਹਾਰਾਜ ਸਾਕੋ ਤੁਹਾਨੂੰ ਪਤਾ ਵੈਰਾਈਟੀ ਇਦਾਂ ਨਹੀਂ ਮੈਂ ਨਹੀਂ ਚਰਾ ਦੀ ਕੋਈ ਗੱਲੇ ਹੈ ਨਹੀਂ ਇੱਥੇ।
ਲੋ ਜੀ, ਕਿਆ ਹੀ ਬਾਤ ਹੈ, ਇੰਨੇ ਸੋਹਣੀਆਂ ਸੋਹਣੀਆਂ ਚੀਜ਼ਾਂ ਤੁਹਾਨੂੰ ਤੇ ਇੱਕੋ ਛੱਤ ਹੇਠਾਂ ਮਿਲਣਗੀਆਂ ਔਰ ਮਿਲਣਗੀਆਂ ਵੀ ਸਿਰਫ ਵੱਡਾ ਡਿਪੋ ਵਾਲਿਆਂ ਦੇ।
ਇਹਦੀ
ਔਰ ਮਾਰਕੀਟ ਦੇ ਵਿੱਚ ਇਹਨਾਂ ਦੇ ਜਿਹੜੇ ਰੇਟ ਹੈ ਤਿੰਨ ਹਜ਼ਾਰ ਪੈਂਤੀ ਸੌ ਤੱਕ ਜਾਏਗਾ, ਬਟ ਮੈਂ ਤੁਹਾਨੂੰ ਔਨ ਸਕਰੀਨ ਪ੍ਰਾਈਸ ਦਿਖਾ ਦਿੰਨੀ ਆ। ਮਾਈ ਗॉड, this is ਬਾਰਾਂ ਸੌ ਰੁਪਏ ਦਾ ਕਾਟਨ ਦਾ, ਪ੍ਰੋਪਰ ਕਾਟਨ ਦਾ ਕੁੜਤਾ, ਬਾਰਾਂ ਸੌ ਰੁਪਏ ਦਾ ਵਿਦ ਸਟੱਫ। ਇਹਦੇ ਨਾਲ ਦੁਪੱਟਾ ਵੀ ਹੈ, ਇਹਦੇ ਨਾਲ ਪਲਾਜ਼ੋ ਵੀ ਹੈ। ਸੋ ਹਰੇਕ ਚੀਜ਼ ਦਾ ਪ੍ਰਾਈਸ ਹੈ ਜਿਹੜਾ ਕਿ ਨਾਲ ਟੈਗਸ ਇਹਨਾਂ ਨੇ ਲਾਏ ਹੋਏ ਆ। ਫਿਲਹਾਲ ਦੇਖੋ ਕਿੰਨਾ ਤੁਸੀਂ ਇਹਨਾਂ ਨੇ ਭਰ ਦਿੱਤਾ। ਕਹਿੰਦੇ ਨਵਾਂ ਸਟੱਫ ਆਇਆ, ਨਵੇਂ ਸਟੱਫ ਨੂੰ ਦੇਖ ਲਓ, ਨਵੇਂ ਕੱਪੜੇ ਦੇਖ ਲਓ, ਨਵੇਂ ਕੁੜਤੇ ਦੇਖ ਲਓ ਔਰ ਕੱਢੀ ਜਾਂਦੇ ਨੇ, ਕੱਢੀ ਜਾਂਦੇ ਨੇ। ਮੈਨੂੰ ਤਾਂ ਲੱਗਦਾ ਤੁਸੀਂ ਥੱਕਣਾ ਨਹੀਂ ਹੈ ਅੱਜ।
ਮੈਂ ਨਾ ਸਾਨੂੰ ਤੁਹਾਨੂੰ ਪਤਾ ਮਜ਼ਾ ਆਉਣ ਆਉਣ ਲੱਗਾ ਕਿਉਂਕਿ ਇੰਨੀ ਵੈਰਾਈਟੀ ਤੁਹਾਡੇ ਆ ਚੁੱਕੀ ਹੈ ਨਾ। ਠੀਕ ਹੈ, ਦਿਖਾ ਹੀ ਦੇਣਾ ਜੀ,
ਇਹ ਲਾਈਵ ਵੈਰਾਈਟੀ ਤੁਹਾਨੂੰ ਸਿਰਫ ਤੇ ਸਿਰਫ ਵੱਡਾ ਡਿਪੋ ਵਾਲਾ ਦੇ ਦੇਖਣ ਨੂੰ ਮਿਲਦੀ ਹੈ। ਅੱਛਾ, ਕੋਈ ਤੁਹਾਡਾ ਕੰਟੈਂਟ ਜਾਂ ਕੋਈ ਮਤਲਬ ਚੋਰੀ ਨਹੀਂ ਕਰਦਾ ਤੁਹਾਡੇ ਕੋਲ ਕੱਪੜੇ ਕਿ ਇਹ ਇੰਨਾ ਸਸਤਾ ਦਿੰਦੇ, ਅਸੀਂ ਇਹ ਤੋਂ ਜ਼ਿਆਦਾ? ਕਿਆ ਬਾਤ ਹੈ, ਬਹੁਤ ਸੋਹਣੇ ਸੋਹਣੇ ਆ। ਮੈਨੂੰ ਤਾਂ ਲੱਗਦਾ ਮੈਂ ਆ ਵੀ ਲੈ ਜਾ, ਉਹ ਵੀ ਲੈ ਜਾ। ਗੱਲਾਂ ਕਰਦੀ ਕਰਦੀ ਮੇਰੇ ਤਾਂ ਕੱਪੜਿਆਂ ਵੱਲ ਧਿਆਨ ਚੱਲ ਜਾਂਦਾ।
ਜੋ ਮਰਜ਼ੀ ਤੁਸੀਂ ਲੈ ਕੇ ਜਾ ਸਕਦੇ, ਹਰ ਤਰ੍ਹਾਂ ਤੁਹਾਨੂੰ ਵੈਰਾਈਟੀ ਮਿਲਣੀ ਹੈਗੀ ਹੈ। ਮੈਂ ਚੋਰੀ ਕੀ ਕਰਨੇ, ਸਾਡੇ ਮਾਰੇ ਕਾਪੀਆਂ ਕਰ ਲਣਗੇ। ਅੱਬਲ ਤਾਂ ਲੋਕੀ ਦੁਕਾਨਾਂ ਵਾਲੇ ਸਾਡੀ ਕਾਪੀਆਂ ਕਰਦੇ ਪਰ ਸਾਡੇ ਰੇਟ ਨਹੀਂ ਦੇ ਸਕਦੇ ਉਹ। ਕਹਿੰਦੇ ਨਕਲ ਵੀ ਅਕਲ ਨਾਲ ਵੱਜਦੀ ਹੈਗੀ ਆ, ਅਕਲ ਵੀ ਚਾਹੀਦੀ ਨਕਲ ਮਾਰਨ ਵਾਸਤੇ ਨਾ, ਕਿਉਂਕਿ ਇਸ ਕਰਕੇ ਵੈਰਾਈਟੀ ਬਹੁਤ ਜ਼ਿਆਦਾ ਹੈਗੀ ਆ, ਪਰ ਸਗੋਂ ਰੇਟ ਘੱਟੇ ਹੀ ਮੈਨੇ ਹੈਗੇ ਆ।
ਹਾਂ, ਇਹ ਵੈਰਾਈਟੀ ਇਹ ਤਾਂ ਤੁਹਾਨੂੰ ਦਿਖਾ ਦਿੱਤੀ ਹੈ ਫਿਲਹਾਲ। ਇਹ ਦੇਖੋ ਇੰਨਾ ਸਟੱਫ ਜਿਹੜਾ ਗਰਮੀਆਂ ਦਾ ਇਹੀ ਨਹੀਂ ਹੈ। ਇੱਕ ਵਾਰੀ ਇੱਧਰ ਦੇਖ ਲਓ ਜੀ, ਕੁੜਤੇ ਕਿੰਨੇ ਜ਼ਿਆਦਾ ਇਹਨਾਂ ਦੇ ਕੋਲ ਹੈ, ਬਹੁਤ ਜ਼ਿਆਦਾ ਭਰੇ ਪਏ ਨੇ। ਡਿਜ਼ਾਈਨ ਤੁਸੀਂ ਆਪਣੀ ਪਸੰਦ ਦੇ ਲੈਣਾ, ਕਲਰ ਤੁਸੀਂ ਆਪਣੀ ਪਸੰਦ ਦੇ ਲੈਣਾ। ਉਸ ਤੋਂ ਇਲਾਵਾ ਜੇਕਰ ਤੁਸੀਂ ਸਾਈਜ਼ਸ ਦੇ ਵਿੱਚ ਆ ਕੇ ਪ੍ਰੋਬਲਮ ਆਉਂਦੀ ਹੈ ਤਾਂ ਮੈਨੂੰ ਲੱਗਦਾ ਕਿ ਇਹਨਾਂ ਕੋਲ ਚਾਰ ਪੰਜ ਐਕਸਲ ਤੱਕ ਦੇ ਵੀ ਸਾਈਜ਼ਸ ਮਿਲਣਗੇ। ਕਿਆ ਹੀ ਬਾਤ ਹੈ, ਕਿਸੇ ਪਾਰਟੀ ਤੇ ਜਾਓਗੇ, ਕਿਤੇ ਵੀ ਆਫਿਸ ਵੇਅਰ ਤੇ ਜਾਂਦੇ ਹੋ ਔਰ ਇਦਾਂ ਦਾ ਸਟੱਫ ਅਗਰ ਤੁਸੀਂ ਵੇਅਰ ਕਰਕੇ ਜਾਂਦੇ ਹੋ ਤਾਂ ਲੋਕਾਂ ਨੇ ਬਾਰ-ਬਾਰ ਪੁੱਛਣਾ ਕਿ ਆਖਿਰਕਾਰ ਤੂੰ ਪਰਚੇਜ਼ਿੰਗ ਕਿੱਥੋਂ ਕੀਤੀ ਸੀ। ਔਰ ਜੇਕਰ ਰੇਟ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਰੀਜ਼ਨੇਬਲ ਤੇ ਸਸਤੇ ਰੇਟਾਂ ਤੇ ਇਹ ਚੀਜ਼ਾਂ ਤੁਹਾਨੂੰ ਮਿਲਣ ਵਾਲੀਆਂ ਨੇ।
ਇਹ ਟੇਚੀ ਵੀ ਪਿੱਛੇ ਪਾ ਕੇ ਲੈ ਕੇ ਜਾ ਸਕਦੇ ਸਮਾਨ ਮਾਰੇ, ਟੇਚੀ ਵੀ ਆਪਾਂ ਦੇਣੇ ਹੈਗੇ। ਦੇਖੋ ਟਰਾਲੀਆਂ ਕਿੰਨੀ ਵਧੀਆ ਆ ਚੁੱਕੀਆਂ, ਫੋਰ ਵੀਲ।
ਅੱਛਾ, ਇਹਦੇ 'ਚ ਸਮਾਨ ਪਾ ਕੇ ਲੈ ਜਾਈਏ, ਹੈ ਨਾ?
ਇਹ ਸਮਾਨ ਪਾ ਕੇ ਉਹਦੇ ਟੌਰ ਲੈ ਕੇ ਪੂਰੀ ਜਾਈਦਾ ਆਪਾਂ ਨੇ ਏਅਰਪੋਰਟ ਤੇ ਜਾਣੇ, ਇੱਦਾਂ ਜਾਂਦੇ ਆ ਪਲੇਨ ਚੜ੍ਹਨਾ ਹੁੰਦਾ। ਦੇਖੋ ਤੁਸੀਂ ਮਾਰੇ ਫੇਰ ਇਹਦਾ ਟੌਰ ਵੀ ਬਾਣੀ ਨਾਲ ਵੱਖਰੀ ਦੇਖੋ।
ਲੋ ਜੀ, ਇਹ ਟੈਚੀ ਵੀ ਹੈ ਜਿਹੜਾ ਕਿ ਤੁਹਾਨੂੰ, ਅੱਛਾ ਕਿੰਨੇ, ਇਹ ਵੀ ਸਸਤੇ ਤੇ ਲਾਇਆ ਕਿ
ਬਿਲਕੁਲ ਬਿਲਕੁਲ, ਸਭ ਕੁਛ ਸਤਾਰਾਂ ਸੌ ਪੰਜਾਹ ਤੋਂ ਸ਼ੁਰੂ ਆ ਤੇ ਪਸੰਦ ਕਸਟਮਰ ਦੀ ਹੈਗੀ ਆ।
ਜੀ? ਔਰ ਇੰਨੇ ਸੋਹਣੇ ਸੋਹਣੇ ਕਲਰ ਹੈ ਜਿਹੜੇ ਕਿ ਸਤਾਰਾਂ ਸੌ ਪੰਜਾਹ ਤੋਂ ਸਟਾਰਟ।
ਇਹ 'ਚ ਕਲਰ ਅਲੱਗ-ਅਲੱਗ ਮੈਨੇ ਹੈਗੇ, ਅਲੱਗ-ਅਲੱਗ ਚ ਸਾਈਜ਼ ਮੈਨੇ ਹੈਗੇ ਆ, ਠੀਕ ਹੈ।
ਲੋ ਜੀ, ਤੁਸੀਂ ਆਪਣੀ ਟੀ-ਸ਼ਰਟਸ ਦੇ ਨਾਲ ਮੈਚ ਕਰ, ਡਰੈਸ ਦੇ ਨਾਲ ਮੈਚ ਕਰਦਾ ਆਪਣਾ ਜਿਹੜਾ ਕਿ ਹੈਂਡਬੈਗ ਵੀ ਲੈ ਸਕਦੇ ਹੋ, ਟੈਚੀ ਵੀ ਨਾਲ ਲੈ ਕੇ ਜਾ ਸਕਦੇ ਹੋ। ਏਅਰਪੋਰਟ ਤੇ ਜਾਓਗੇ ਤਾਂ ਟੌਰ ਡੱਪਾ ਅਲੱਗ ਜਿਹਾ ਹੀ ਬਣੂਗਾ। ਫਿਲਹਾਲ ਇਹ ਦੱਸ ਦਿਓ ਹੁਣ ਹਰਜੀਤ ਜੀ, ਇਹਨਾਂ ਨੇ ਆਣਾ ਕਿੱਥੇ ਹੈ?
ਤੁਸੀਂ ਵੱਡਾ ਡਿਪੂ ਬੰਗਾ ਵਿਜ਼ਿਟ ਕਰਨਾ ਹੈਗਾ, ਸਾਡੀ ਕੋਈ ਬ੍ਰਾਂਚ ਵਗੈਰਾ ਨਹੀਂ ਹੈਗੀ ਕੋਈ। ਤੁਸੀਂ ਆਨਲਾਈਨ ਸ਼ਾਪਿੰਗ ਕਰਨੀ ਹੈਗੀ, ਸਾਡੇ ਸਕਰੀਨ ਤੇ ਨੰਬਰ ਹੈ, ਨੰਬਰਾਂ ਤੇ ਕਾਲ ਕਰ ਸਕਦੇ ਹੈਗੇ। ਸਾਡੇ Instagram, YouTube, Facebook page ਹੈਗੇ ਆ ਵੱਡਾ ਡਿਪੂ ਬੰਗਾ, ਲਾਈਕ ਫੋਲੋ ਕਰ ਸਕਦੇ ਤੇ ਨਵੀਂ ਨਵੀਂ ਤੁਸੀਂ ਅਪਡੇਟ ਦੇ ਸਕਦੇ ਹੋ।
ਮੇਰੇ ਵੱਲੋਂ ਵੀ ਸੇਮ ਕਾਪੀ ਪੇਸਟ। ਇਹਨਾਂ ਦੀ ਸ਼ਾਪ ਕਿੱਥੇ ਹੈ? ਬੰਗੇ ਵਿਖੇ ਤੁਸੀਂ ਵਿਜ਼ਿਟ ਕਰਨਾ ਔਰ ਇਹਨੇ ਸਸਤੇ ਸਸਤੇ ਕੱਪੜੇ ਲੈ ਕੇ ਜਾਣੇ ਆ, ਪਰ ਲੈ ਕੇ ਕਿਤੇ ਚ ਜਾਣੇ ਆ, ਟੈਚੀ ਲੈ ਕੇ ਜਾਣਾ ਨਾ ਭੁੱਲਣਾ। ਤਦ ਤੱਕ ਬਾਏ, ਟੇਕ ਕੇਅਰ, ਜਦ ਤੱਕ ਤੁਸੀਂ ਸ਼ਾਪਿੰਗ ਕਰਦੇ ਹੋ ਔਰ ਮੈਂ ਵੀ ਦੇਖ ਲਾਂ ਕਿ ਅੱਜ ਮੈਂ ਕੀ ਪਸੰਦ ਕਰਕੇ ਲੈ ਕੇ ਜਾਣਾ।